ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ।
ਘੁਮਾਣਾ
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਵੇ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ।
ਕਿੱਥੇ ਬੈਠੀ ਆ?
ਤੇ ਲਓ ਲੱਗੇ ਬਲੌਗ ਸ਼ੁਰੂ ਕਰਨ। ਤੁਹਾਨੂੰ ਇੰਨਾ ਕੁ ਦੱਸ ਦਿੰਦੇ ਵੀ ਮੈਂ ਆਇਆ ਵਾਂ ਹੁਣ ਵੱਜ ਗਏ ਦੋ।
ਹਟ ਜਾ, ਮੈਂ ਮੁਰੇ ਨੂੰ
ਮੈਂ ਆਇਆ ਤਾਂ Jaskaran ਨੂੰ ਛੱਡਣਾ। ਅੱਜ ਹੈ ਜੀ ਸ਼ੁੱਕਰਵਾਰ, ਨਾ ਸ਼ਨੀਵਾਰ, ਕਿਉਂਕਿ ਸ਼ਨੀਵਾਰ ਛੁੱਟੀ ਤਾਂ ਨਹੀਂ ਕਰੀ ਉਹਨਾਂ ਅੱਜ ਜਣੋਂ। ਵੈਸੇ ਸਾਜਰੇ ਛੁੱਟੀ ਕਰਤੀ ਬਾਰਾਂ ਵਜੇ, ਅੱਗੇ ਹੁੰਦੀ ਦੋ ਵਜੇ। ਫਿਰ Jaskaran ਨੂੰ ਛੱਡਣ ਆਇਆ ਤਾਂ ਜੀ।
ਸ਼ਹਿਰੀ ਮੁੰਡਾ ਹੈ।
ਤੇ ਦੋ ਦਿਨ ਤੋਂ ਪੈ ਰਹੀ ਹੈ ਮਨਜੀਤ ਪੂਰੀ ਗਰਮੀ ਹੈ ਨਾ। ਤੇ ਲਓ ਜੀ, ਹੈ ਜੀ ਬਹੁਤ ਜ਼ਿਆਦਾ ਗਰਮੀ ਹੈ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੁਣ ਧੁੱਪ ਐ ਚੜੀ ਵੀ ਜਾਣੇ ਨੂੰ ਦਿਲ ਨਹੀਂ ਕਰ ਰਿਹਾ। ਰੋਟੀ ਖਾ ਲਈ ਦੀ ਵੀ ਚੱਲ ਬਾਅਦ ਚ ਚੱਲਦਾ ਘੰਟਾ ਟੱਕ ਹੈ। ਤੇ ਦੋ ਕੁ ਮਿੰਟ ਦਾ ਮੈਂ ਤੁਹਾਨੂੰ ਟਰੈਕਟਰ ਦਾ ਬਲੌਗ ਵੀ ਦਊਂਗਾ। ਇੱਕ ਸੱਠ ਖੋਲਿਆ ਵਾ ਤੇ ਬਾਈ ਗਿਆ ਵਾ ਸਮਾਨ ਨੂੰ, ਕੱਲ੍ਹ ਆਇਆ ਤਾਂ ਸਾਡੇ ਕੋਲ। ਹਾਂਜੀ ਹਾਂ, ਕੱਲ੍ਹ ਡਿੰਪਲ ਵੀ ਆ ਗਈ ਜੀ ਆਪਣੀ ਸਿਸਟਰ ਕੋਲ ਦੇ। ਉਹਨਾਂ ਨੇ ਇਹਨਾਂ ਨੂੰ ਮਿਲਾਨਾ ਮੈਂ ਹੁਣ ਤੁਹਾਨੂੰ ਦੂਜੇ ਕੈਮਰੇ ਰਾਹੀਂ। ਬਣੇ ਰਹੋ ਜੀ ਬਲੌਗ ਦੇ ਨਾਲ। ਹਾਂਜੀ ਬਾਈ ਮਨਜੀਤ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਨੇ ਕਰੇ ਬੁਰੇ ਹਾਲ।
ਲੋ ਹਾਂਜੀ ਹਾਂ ਬਾਈ ਡਿੰਪਲ ਬਾਈ ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਅੱਜ ਕੱਲ੍ਹ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ ਡਿੰਪਲ ਮੈਂ ਕਹਿੰਦਾ ਸਾਲ ਬਾਅਦ ਆਈ ਹੈ, ਅੱਠ ਕੁ ਮਹੀਨੇ ਤਾਂ ਹੋ ਲਏ ਦਸ ਤੇ ਪਹਿਲਾਂ ਆਏ ਤੇ ਜੀ।
ਹਾਂ
ਤੇ ਹੁਣ ਇਹ ਆਪਣੀ ਸਿਸਟਰ ਕੋਲ ਆਈ ਵੀ ਤੀ। ਇੰਨਾ ਕੁ ਦੱਸ ਦਿੰਦੇ ਆ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੀ ਆ ਮੇਰੀਆਂ ਭੈਣਾਂ ਤੇ ਭਰਾ, ਤੇ ਦੱਸ ਦਿੰਦੇ ਜੀ ਆਪਣੀ ਸਿਸਟਰ ਕੋਲ ਆਈ ਤੀ। ਜਦੋਂ ਅਸੀਂ ਹੁਣ ਪਹਾੜ 'ਚ ਗਏ ਤੇ ਪਹਿਲਾਂ ਅਠਾਈ ਨੂੰ ਮੁੜੇ ਤੇ ਫਿਰ ਇੱਕੀ ਨੂੰ ਜਾ ਕੇ ਪਿਛਲੇ ਮਹੀਨੇ, ਤੇ ਫਿਰ ਇਹ ਵੀ ਆ ਗਈ ਤੀ ਸਾਡੇ ਨਾਲੇ। ਛੱਬੀ ਹੋਊ, ਗੱਲ ਖਤਮ।
ਹਾਂ, ਫਿਰ ਤਿੰਨ ਦਿਨ ਬਾਅਦ ਕਿਉਂ ਕਹਿ ਰਹੇ?
ਹਾਂ ਤੂੰ ਤਾਂ ਕਹਿ, ਇਹ ਮਨਜੀਤ ਤਾਂ ਕਹਿ ਰਹੀ ਹੈ ਵੀ ਐ ਨਾ ਨਾ ਬਿੰਦਰ ਸੋਚੀ ਜਾਵੇ ਵੀ ਹੁਣ ਗਾਹਾਂ ਲੱਖੜੀਆਂ ਆ ਰਹੀਆਂ ਤਾਂ ਦਿਨ ਜੇ ਘਟਾ ਰਹੀ ਹੈ।
ਉਹ ਤਾਂ ਛੱਡਣੀ ਹੀ ਨਹੀਂ ਅਸੀਂ, ਉਹ ਤਾਂ ਛੱਡਣੀ ਹੀ ਨਹੀਂ।
ਹੈਂ ਗੱਲ ਤਾਂ ਇਹ ਹੈ। ਚਲੋ ਕੋਈ ਨਹੀਂ, ਉਹ ਗੱਲਾਂ ਆਪਣੀਆਂ ਸਾਈਡ ਤੇ ਕਰ ਦਿੰਦੇ ਜੀ। ਹਾਂ ਵੀ ਡਿੰਪਲ, ਕਿਸ ਤਰ੍ਹਾਂ ਰਿਹਾ ਤੇਰਾ ਦਿਲ ਲੱਗ ਗਿਆ ਤਾਂ ਉੱਥੇ ਸਿਸਟਰ ਕੋਲ ਤੇਰੀ ਕੋਲ?
ਹਾਂਜੀ, ਲੱਗ ਗਿਆ।
ਬਾਕੀ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਾਂ ਮਨਜੀਤ, ਜਦ ਨਾ ਕੱਲ੍ਹ ਡਿੰਪਲ ਨਾ ਬੜਾ ਸਾਰਾ ਬੈਗ ਚੱਕਿਆ ਉਹਦਾ, ਮੈਂ ਸੋਚੀ ਜਾਵਾਂ ਵੀ ਆਹ ਬੈਗ ਪਹਾੜ ਤੋਂ ਹੀ ਲਿਆਈ ਤੇ ਐਡਾ ਬੜਾ ਇੱਕਣਾ। ਕਹਿੰਦੀ ਕਾਹਤੇ? ਮਹਾਂ ਬਾਈ ਗੱਲ ਇਸ ਤਰ੍ਹਾਂ ਹੈ, ਜੇ ਚਾਚੀ ਦੇਖ ਲੈਂਦੀ ਵੀ ਆ ਤਾਂ ਬੈਗ ਬਹੁਤ ਭਰਿਆ ਵਾ ਏ, ਮਹਾਂ ਉਹ ਨਹੀਂ ਤੀ ਤੈਨੂੰ ਤੋਰਦੀ ਉੱਥੇ, ਤੇ ਉਹਨੇ ਕਹਿਣਾ ਤੂੰ ਚੱਲੀ ਤਾਂ ਦੋ ਚਾਰ ਦਿਨ ਲਈ ਐ, ਬੈਗ ਤਾਂ ਭਰਿਆ ਵਾ ਇੰਨਾ।
ਪਰ ਫੇਰ ਵੀ ਲੱਗਦਾ ਇਹਦਾ ਮਹੀਨੇ ਤੋਂ ਫੇਰੇ ਗਿਆ।
ਹਾਂ ਮਹੀਨਾ, ਹਾਂ ਇਹ ਤਾਂ ਗੱਲ ਹੈ। ਤੇ ਬਾਕੀ ਮਨਜੀਤ ਦੱਸੂਗੀ ਵੀ ਕਿੰਨੇ ਭੈਣ ਭਰਾ ਇਹ, ਕਿਉਂਕਿ ਸਾਨੂੰ ਕਮੈਂਟ ਵੀ ਆ ਜਾਂਦੇ ਤੇ ਆਪਣੇ ਨਾਲ ਨਵੇਂ ਬੰਦੇ ਵੀ ਜੁੜੇ ਜੀ ਆਪਣੇ ਫੈਮਿਲੀ ਮੈਂਬਰ, ਤੇ ਉਹਨਾਂ ਨੂੰ ਦੱਸ ਦਈਏ ਵੀ ਮਨਜੀਤ ਦੱਸ ਵੀ ਕਿੰਨੇ ਤੁਸੀਂ ਭੈਣ ਭਰਾ, ਤੁਸੀਂ ਕਿੰਨੇ? ਤਿੰਨ ਫੈਮਲੀਆਂ ਤੀਆਂ ਜੀ ਉੱਥੇ, ਇੰਨਾ ਕੁ ਮੈਂ ਦੱਸ ਦਿੰਦਾ, ਚਾਚੇ ਉਹਨੇ ਤਿੰਨ ਭਰਾ ਤੇ
ਤਿੰਨ ਭੈਣਾਂ ਤੇ ਇੱਕ ਭਰਾ ਸੀਗਾ।
ਹੂੰ ਭਰਾ ਤਾ ਜੀ ਮਨਜੀਤ ਦਾ।
ਉਹਨਾਂ ਦੇ ਭਰਾ ਦੀ ਪਹਿਲਾਂ ਡੈਥ ਹੋ ਗਈ ਸੀਗੀ, ਬਾਰਾਂ ਕੁ ਸਾਲ ਦਾ ਸੀਗਾ ਮੈਨੂੰ ਲੱਗਦਾ, ਗਿਆਰਾਂ ਬਾਰਾਂ ਦਾ।
ਹਾਂ ਹਾਂ ਹੁਣ ਦੱਸੂਗੀ ਡਿੰਪਲ।
ਅਸੀਂ ਚਾਰ ਭੈਣ ਭਰਾ, ਦੋ ਭੈਣਾਂ, ਦੋ ਭਰਾ।
ਹਾਂ ਹਾਂ ਤੇ ਭਰਾ ਤਾਂ ਤੁਸੀਂ ਦੇਖੇ ਪਏ ਜੀ ਬਲੌਗਾਂ 'ਚ, ਭੈਣਾਂ ਵੀ। ਤੇ ਬਾਕੀ ਐਂ ਦੱਸੋ ਵੀ ਹੁਣ ਵੀ ਤੁਸੀਂ ਹੁਣ ਮਨਾਂ 'ਚ ਕਿਆ ਲਈ ਬੈਠੇ?
ਸਾਡੇ ਮਨਾਂ ਮਾ ਤਾਂ ਬਹੁਤ ਕੁਝ ਹੈ।
ਹਾਂ ਦੱਸੋ, ਦੱਸੋ ਕਿਆ ਗੱਲਬਾਤ ਹੈ।
ਉਹ ਦੱਸ ਤਾਂ ਲਿਆ ਉਹਨੇ।
ਕੱਲ੍ਹ ਨੂੰ, ਕੱਲ੍ਹ ਨੂੰ ਐਤਵਾਰ ਹੈ, ਕੱਲ੍ਹ ਨੂੰ ਦੁਪਹਿਰੇ ਤੇ ਕੱਢੂਗੇ ਟਾਈਮ, ਪਰ ਮੈਨੂੰ ਕੱਲ੍ਹ ਨੂੰ ਟਾਈਮ ਦੇ ਦਿਓ ਸਵੇਰੇ। ਮੈਂ ਹੁਣ ਦੇਖੋ ਕੱਲ੍ਹ ਨੂੰ ਛੁੱਟੀ ਆ ਜੱਸ ਕਰਨ ਨੂੰ ਜੀ। ਅੱਜ ਵੀ ਦੇਖ ਲਓ ਇੱਕ ਦਾ ਸਮਾਨ ਲੈਣ ਗਏ ਵੇ ਕੱਲ੍ਹ ਦੇ, ਹੁਣ ਵੀ ਕਰਾਲੀ ਫਿਰ ਮੋਰਿੰਡਾ ਜਾਣਾ ਬਾਈ ਨੇ। ਜਦੋਂ ਆ ਗਿਆ ਅੱਜ ਮੈਂ ਫਿਰ ਸੱਤ ਅੱਠ ਵਜੇ ਤੱਕ ਕੰਮ ਕਰੂੰਗਾ ਅਤੇ ਕੱਲ੍ਹ ਨੂੰ ਸਵੇਰੇ ਜਾ ਕੇ ਕਰੂੰਗਾ, ਫਿਰ ਦੁਪਹਿਰੇ 'ਤੇ ਆਪਾਂ ਨੂੰ ਛੁੱਟੀ ਮਿਲ ਸਕਦੀ। ਹਾਂ ਦੱਸੋ, ਹੱਸ ਕਾਹਤੇ ਰਹੇ ਤੇ ਅੰਦਰ ਅੰਦਰ?
ਹੁਣ
ਗੱਲ ਸੁਣ ਲੈ ਮਨਜੀਤ ਮੇਰੀ ਇੱਕ, ਹੈਂ। ਮੈਂ ਹੁਣ ਆਪਣੀ ਫੈਮਿਲੀ ਦੀ ਮੰਨ ਰਿਹਾ, ਮੈਨੂੰ ਕਮੈਂਟ ਆਇਆ ਤਾਂ ਮੇਰੀ ਭੈਣ ਦਾ ਕਿਸੇ ਦਾ ਇੱਕ ਦਾ, ਤਾਂ ਉਹ ਕਹਿੰਦੀ ਵੀ ਵੀਰ ਜੀ ਤੁਸੀਂ ਘੱਟ ਬੋਲੇ ਕਰੋ, ਤਾਂ ਹੀ ਮਨਜੀਤ ਨੂੰ ਕੌਂਪੀ ਕੌਨਫੀਡੈਂਸ ਹੋਊਗਾ, ਕਹਿੰਦੇ ਵੀ ਬਲੌਗ ਬਣਾਉਣ ਦਾ।
ਅਸੀਂ ਹੁਣ ਐ ਸੋਚ ਰਹੇ ਹਾਂ ਵੀ ਇਹ ਕਿਆ ਕਹਿੰਦੇ ਨੇ, ਅੱਜ ਨਿਕਲ ਜਾਂਦਾ ਕੁਰਾਲੀ ਦਾ, ਤਾਂ ਫਿਰ ਐਵੇਂ ਤਾਂ ਵੀ ਇੱਕ ਹੋਰ ਕੰਮ ਨਿਬੜ ਜਾਣਾ ਤਾਂ ਸਾਡਾ ਕੱਲ੍ਹ ਨੂੰ ਦੁਪਹਿਰੇ ਤੇ ਬਾਅਦ।
ਸੁਣੋ ਸੁਣੋ ਜੀ। ਹਾਂ ਕਿਆ? ਹਾਂ
ਹਾਂ, ਡਿੰਪਲ ਦੱਸੂਗੀ ਉਹ।
ਦੱਸੋ ਦੱਸੋ, ਬੋਲੋ ਬਾਈ, ਕਰ ਸੁਣਾਓ ਗੱਲਬਾਤ।
ਹਾਂ, ਡਿੰਪਲ ਦੱਸ। ਦੱਸ। ਹਾਂ,
ਕਹਿੰਦੇ ਘੁਮਾ ਕੇ ਲਿਆਓ ਸਾਨੂੰ।
ਕਿੱਥੇ ਘੁਮਾ ਕੇ ਲਿਆਈਏ? ਡੈਮ ਪਰ ਚੱਲੀਏ?
ਡੈਮ ਡੈਮ ਪਰ ਉਹਦੇ ਤੇ ਉੱਥੇ ਬੋਟ ਚਲਾ
ਸਿਸਵਾਂ ਘੁਮਾ ਕੇ ਲਿਆਵਾਂ ਕਿ ਮੁੱਲਾਂ ਪਰ ਘੁਮਾ ਕੇ ਲਿਆਵਾਂ ਕਿ ਕੁਰਾਲੀ?
ਡੈਮ ਪਰ ਨਹੀਂ ਕਹਿੰਦੀ, ਕਿਸੇ ਕਿਸੇ ਗੁਰਦੁਆਰੇ ਵਿੱਚ ਜਾ ਆਂਦੇ।
ਕੱਲ੍ਹ ਨੂੰ ਦੁਪਹਿਰੇ ਤੇ
ਹਾਂ ਹਾਂ
ਉੱਥੇ ਜਾਇਆ ਸ਼ੀਸ਼ਗੜ੍ਹ ਸਾਹਿਬ,
ਕਿੱਥੇ ਜਾਣ ਦਾ ਮਨ ਕਰਦਾ?
ਸਾਡਾ ਤਾਂ ਟਿੱਬੀ ਸਾਹਿਬ ਗੁਰਦੁਆਰਾ।
ਸ਼ੀਸ਼ਗੜ੍ਹ ਸਾਹਿਬ।
ਟਿੱਬੀ ਸਾਹਿਬ ਜਾ ਕੇ ਆਉਣਾ।
ਹੂੰ।
ਨਾਲੇ ਮਾਸੀ ਉਹਨਾਂ ਨੂੰ ਵੀ ਲਿਆਉਂਗੇ ਦੋ।
ਦੇਖੂਗੇ, ਚਲੋ ਕੱਲ੍ਹ ਦੀ ਗੱਲ ਕੱਲ੍ਹ ਪਰ ਛੱਡਦੇ ਆਂ, ਕਿਉਂਕਿ ਆਪਾਂ ਇਹ ਕੰਮਕਾਰ ਵਾਲੇ ਬੰਦੇ, ਅਸੀਂ ਤਾਂ ਐਤਵਾਰ ਦੀ ਵੀ ਛੁੱਟੀ ਨਹੀਂ ਕਰ ਸਕਦੇ।
ਕਰਾਲੀ ਤਾਂ ਫਿਰ ਜਾਏ ਆਉਂਗੇ ਹੈ,
ਹੈਂ?
ਕਰਾਲੀ ਫਿਰ ਜਾਏ ਆਉਂਗੇ।
ਹਾਂ
ਕੁਰਾਲੀ ਕੈਂਸਲ ਕਰਤਾ।
ਹਾਂ
ਪਹਿਲਾਂ ਅਸੀਂ ਉੱਥੇ ਜਾ ਜਾਂਦੇ ਹਾਂ, ਮੱਥਾ ਟੇਕ ਆਉਂਦੇ ਹਾਂ ਗੁਰਦੁਆਰਾ ਸਾਹਿਬ।
ਟਿੱਬੀ ਸਾਹਿਬ ਜਾਣਾ ਹੈਂ, ਚੱਲ ਦੇਖ ਲੂੰਗੇ ਮਹਾਂ।
ਹੂੰ। ਨਾਲੇ ਫਿਰ ਆਇਆ ਇਹਨੇ ਇਹ ਇਹ ਵਿਚਾਰੀ ਘੁੰਮਦੀ ਵੀ ਨਹੀਂ ਹੈ ਕਿਤੇ।
ਹਾਂ
ਚੱਲ ਐ ਮਾੜਾ ਮੋਟਾ ਇਹਨੂੰ ਵੀ ਅਹ ਪੰਜਾਬ ਦਾ ਸਾਰਾ ਏਰੀਆ ਦਿਖਾ ਦਈਏ ਵੀ ਹਾਂ ਐਵੇਂ
ਹੂੰ ਇਹ ਵੀ ਹੈ।
ਘੁਮਾਈਏ ਇਹਨੂੰ ਵੀ।
ਅੱਧਾ ਕੁ ਤਾਂ ਦੇਖਿਆ ਹੀ, ਉੱਧਰ ਨੂੰ ਤਾਂ ਜਾਇਆ ਹੀ ਮੋਰਿੰਡੇ ਤੇ ਗਾਹਾਂ ਤਾਂ ਉੱਪਰ।
ਨੈਣਾ ਦੇਵੀ ਵੀ ਜਾਇਆ ਹੀ।
ਲੈ ਕਮਾਲ ਹੋ ਗਈ, ਸੱਚੀਓ ਡਿੰਪਲ ਘੁੰਮਿਆ ਏ?
ਹਾਂ, ਉਹਨੇ ਇਹਦੀ ਸਿਸਟਰ ਨੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਉ- ਸਾਹਿਬ ਉੱਥੇ ਵੀ ਟਿਕਾ ਲਿਆ ਮੱਥਾ, ਨੈਣਾ ਦੇਵੀ ਮੱਥਾ ਵੀ ਉੱਥੇ ਵੀ ਟਿਕਾ ਲਿਆ, ਇੱਕ ਹੋਰ ਪਤਾ ਨਹੀਂ
ਹਾਂ ਉੱਥੇ ਆਪਣਾ ਜਾਂ ਨੈਣਾ ਦੇਵੀ ਗਏ ਤੇ ਅਨੰਦਪੁਰ ਸਾਹਿਬ ਨਹੀਂ ਗਏ?
ਹੰਸਾਲੀ ਵੀ ਟਿਕਾ ਲਿਆ।
ਹੰਸਾਲੀ ਵੀ ਹਾਂ ਇਹਨਾਂ ਦੇ ਨਾਲ ਹੈ।
ਹਾਂ,
ਠੀਕ ਆ, ਉੱਧਰ ਚੁੰਨੀ ਦੇ ਨਾਲ ਏ।
ਤਾਂ ਮੈਂ ਕਹਿੰਦੀ ਆਪਣੇ ਲਾਗ ਹੁਣ ਜਿਸ ਤਰ੍ਹਾਂ ਚੱਲ ਥੋੜਾ ਜਿਹਾ ਰੋਪੜੇ ਰੋਪੜ ਕਨੇ ਚੱਲ ਜਾਂਦੇ ਵੀ ਘੁਮਾ ਲਿਆਂਦੇ।
ਹਾਂ ਇਹ ਵੀ ਹੈ, ਚੱਲ ਦੇਖਦੇ ਹਾਂ ਫਿਰ।
ਬਾਕੀ
ਬਾਕੀ ਐ ਨਾ ਜੀ, ਦੇਖੋ ਹੁਣ ਉੱਧਰ ਤੇ ਨਿਕਲ ਵੀ ਨਹੀਂ ਹੁੰਦਾ ਛੇਤੀ ਛੇਤੀ। ਡਿੰਪਲ ਇੱਕ ਇੱਕ ਦਿਨ ਤੇਰਾ ਲਿਖ ਹੋ ਰਿਹਾ ਬਾਈ ਮਿਸਤਰੀਆਂ ਵਾਂਗ, ਠੀਕ ਹੈ ਨਾ? ਹਾਂ ਵੀ ਕਿੰਨੇ ਦਿਨ ਹੋ ਗਏ, ਅੱਜ ਪੰਜ ਦਿਨ ਮੰਗੇ ਤੇ ਅੱਜ ਪੰਜ ਦਿਨ ਪੂਰੇ ਹੋ ਲਏ, ਅਗਲੇ ਦਸ ਦਿਨ ਦੀ ਡੇਟ ਪੈ ਗਈ, ਅਗਲੇ ਦਸ ਦਿਨ ਦੀ ਪੈ ਗਈ, ਇੱਕਣਾ ਮਹੀ ਮਹੀਨਾ ਤਾਂ ਹੋ ਗਿਆ ਨਾ ਇਹਨੂੰ, ਦੇਖ ਲੈ ਫਿਰ।
ਉਹਦਾ ਐਂ ਜਿੱਪਲ ਤਾਂ ਐਂ ਵੀ ਕਹਿ ਰਹੀ ਸੀ, ਕਹਿੰਦੀ ਮਨਜੀਤ ਵੀ ਰੱਖੜੀਆਂ ਲੈ ਕੇ ਤਾਂ ਜਾਣਾ ਹੀ ਹੈ, ਕਹਿੰਦੀ ਆਪਾਂ ਇਕੱਠੇ ਹੀ ਚੱਲਦੇ ਆ, ਕਹਿੰਦੀ
ਹੂੰ ਹੂੰ ਕਿਸ ਤਰ੍ਹਾਂ?
ਵੀ ਜੇ ਨਾਨੀ ਪਹਾੜ ਨੂੰ ਵੀ ਇਕੱਠੇ ਹੀ ਚੱਲਦੇ।
ਹਾਂ ਉਹ ਤਾਂ ਮੰਨ ਲਈ ਮੈਂ ਤੇਰੀ ਗੱਲ ਵੀ ਲੱਖੜੀਆਂ ਹੁਣ ਕਿੰਨੀ ਤਰੀਕ ਦੀਆਂ ਪਤਾ?
ਹਾਂ। ਰੱਖੜੀਆਂ ਨੌ ਤਰੀਕ ਦੀਆਂ, ਅਸੀਂ ਜਾਣਾ ਏ, ਜੇ ਜਾਣਾ ਏ ਤਾਂ ਆਹ ਸ਼ੁੱਕਰਵਾਰ ਨੂੰ ਜਾ ਚਲੇ ਜਾਵੇ Jaskaran ਨੂੰ ਸਕੂਲ ਤੇ ਲਿਆਣ ਕੇ, ਸ਼ਨੀਵਾਰ ਨੂੰ ਰਹਿ ਕੇ ਐਸ-
ਹੂੰ
ਛੇਤੀ ਕਰਵਾ ਲਓ ਛੁੱਟੀ।
ਐਤਵਾਰ ਨੂੰ ਮੁੜ ਆਵੇ।
ਹਾਂ, ਦੋ ਦਿਨ ਲਾ ਕੇ ਹੈਂ, ਫਿਰ ਮੁੜ ਨਹੀਂ ਹੁੰਦਾ ਦੋ ਦਿਨ ਲਾ ਕੇ।
ਹਾਂ, ਨਹੀਂ ਮੁੜਨਾ ਪੈਣਾ।
ਹਾਂ ਪੜ੍ਹਾਈ ਹੈ ਇਹਦੀ ਛੋਕਰੇ ਦੀ।
ਹਾਂ,
ਬਾਕੀ ਹੁਣ ਟੈਸਟ ਵੀ ਚੱਲਦੇ ਐ।
ਫਿਰ ਉੱਧਰ ਵੀ ਛੁੱਟੀ ਹੋਣੀ।
ਜੱਸ ਕਰਨ ਤੈਂ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ, ਨਾ ਕੋਈ ਗੱਲਬਾਤ ਹੈ। ਮੈਂ ਕਹਿੰਦਾ ਤੂੰ ਫੋਨ 'ਚ ਵੜਿਆ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਕੀ ਹੁਣ ਸੌਂ ਲੈ, ਠੀਕ ਹੈ ਪੁੱਤ। ਅੱਜ ਜੀ ਦੇਖੋ ਇਹ ਨਾ ਟਿਊਸ਼ਨ ਨਹੀਂ ਲਾਈ ਕਾਹ ਤੇ, ਕਹਿੰਦਾ ਮੇਰੀ ਮਾਸੀ ਆਈ ਵੀ ਹੈ ਡਿੰਪਲ ਕਰਕੇ।
ਫਿਰ ਇਹ ਕਹਿ ਰਹੀ ਵੀ ਅੱਜ ਕਿੰਨੀ ਹੋ ਗਈ, ਛੱਬੀ ਹੋ ਗਈ ਨਾ ਅੱਜ, ਵੀ ਦੋ ਤਿੰਨ ਦਿਨ ਤਾਂ ਰਹਿ ਗਏ ਪਹਿਲੀ ਤਰੀਕ ਆਣੇ ਨੂੰ, ਵੀ ਇਕੱਠੇ ਹੀ ਚੱਲ।
ਹਾਂ ਫਿਰ ਨਾਲੇ ਕਹਿੰਦੇ ਆ ਵੀ ਉੱਧਰ ਕਹਿੰਦੇ ਵੀ ਇਹਦੀ ਨਾਨੀ ਢਿੱਲੀ ਹੋ ਗਈ ਤੀ, ਵੀ ਉਹਦੇ ਕਰਕੇ ਚਾਚੇ ਉਹਨਾਂ ਨੇ ਆਉਣਾ ਏ, ਚਾਚੀ ਨੇ ਵੀ ਮਿਲਣ ਆਉਣਾ ਤਾਂ ਵੀ ਉਰੇ ਤਾਂ ਦੋ ਕੁ ਦਿਨ ਲਾਣੇ ਜੀ ਡਿੰਪਲ ਨੇ
ਨਾਨੀ ਵੀ ਹੈਗੀ ਢਿੱਲੀ ਹੈ। ਹਾਂ, ਬਾਕੀ ਦੇਖਦੇ ਚਾਚੀ ਨੂੰ ਪੁੱਛਦੇ ਵੀ ਕਿਆ ਬਣਦਾ ਏ।
ਵੀ ਉਹ ਉੱਧਰ ਫਿਰ ਬਾਅਦ ਚ ਆਉਂਗੇ, ਫੇਰ ਆਉਂਗੇ।
ਫਿਰ ਜੇ ਉਹ ਐ ਕਰ ਲਵੇ ਹਨਾ, ਅਸੀਂ ਅਗਰ ਗਏ ਵੀ ਹੋਵੇਂ ਉੱਥੇ, ਜੇ ਉਹ ਜਾ ਕੇ ਆਪਣਾ ਰਾਤ ਲਾ ਕੇ ਮੁੜ ਆਊਗੀ।
ਹੂੰ ਆਹੋ ਚੱਲ ਉਹ ਤਾਂ ਹਿਸਾਬ ਕਿਤਾਬ ਹੁਣ ਤੂੰ ਚਾਚੀ ਨੂੰ ਪੁੱਛ ਲਈ ਨਾ। ਅਸੀਂ ਗੱਲ ਕਰਦੇ ਸੀ ਪਹਾੜ ਵਾਲੀ ਚਾਚੀ ਦੀ ਵੀ ਉਹਨਾਂ ਨੇ ਆਉਣਾ ਤਾਂ ਇੱਧਰ, ਕਿੱਥੇ ਆਉਣਾ ਤਾਂ
ਸੁਹਾਣਾ, ਸੁਹਾਣੇ ਉੱਥੇ ਹਸਪੀਟਲ ਚ ਦਾ।
ਦਾਖਲ ਤਾਂ ਇਹਦੀ ਨਾਨੀ ਸੁਹਾਣਾ ਏ ਹਸਪੀਟਲ 'ਚ, ਟੋਡਰ ਮਾਜਰਾ ਜੀ।
ਹਾਂ, ਉਹ ਹੈਗੇ ਉਹ ਉੱਥੇ ਹੈ ਟੋਡਰ ਮਾਜਰੇ
ਤੇ ਜਿੰਨੀਆਂ ਆਪਣੀਆਂ ਭੈਣਾਂ ਇੱਧਰ ਦੀਆਂ ਜੁੜੀ ਵੀਆਂ ਜੀ, ਤੁਹਾਨੂੰ ਤਾਂ ਦੱਸਿਆ ਬਲੌਗ 'ਚ ਵੀ ਇਹ ਟੋਡਰ ਮਾਜਰਾ ਜੀ, ਚਾਚੀ ਦੇ ਪੇਕੇ।
ਪੇਕੇ।
ਤੇ
ਬਾਕੀ ਜਿੱਥੇ ਤੱਕ ਤੁਸੀਂ ਸੋਚਦੇ ਹੋ ਮੈਂ ਰੱਖੜੀਆਂ ਵੀ ਛੱਡਣੀਆਂ ਨਹੀਂ,
ਹਾਂ
ਚਾਹੇ ਸੌ ਸੌ ਰੁਪਈਆ ਲਾ ਕੇ ਹੀ ਜਾਣਾ ਪੈ ਜਾਵੇ।
ਦੋ ਦਿਨ ਲਈ, ਦੋ ਦਿਨ ਹੈਂ।
ਵੀ ਬੱਸ ਨੂੰ ਸੌ ਸੌ ਰੁਪਇਆ ਲਾ ਕੇ ਜਾਣਾ ਪੈ ਜਾਵੇ।
ਹਾਂ,
ਮੈਂ ਕਹਿੰਦਾ ਬੱਸ ਵਾਲਾ ਸਿਸਟਮ ਠੀਕ ਹੈ। ਨਹੀਂ ਜੇ ਚਾਚੀ ਨੇ ਹੁਣ ਕਹੇ ਤੇ ਵੀ ਅਜੇ ਅਸੀਂ ਆਉਣਾ ਨਹੀਂ, ਚਲੋ ਇੰਨਾ ਵੀ ਹੁਣ ਠੀਕ ਹੈ ਨਾਨੀ ਵੀ ਫੇਰ ਮਿਲ ਜੂਗੇ, ਇੰਨਾ ਚੱਲ ਹਸਪੀਟਲ 'ਚ ਇਲਾਜ ਚੱਲ ਰਿਹਾ ਜਦ,
ਹਜੇ ਹਫਤਾ ਹੋ ਹਫਤਾ ਕਹਿੰਦੇ ਵੀ ਘਰੇ ਹੀ ਮਿਲ ਜੂਗੇ, ਵੀ ਹਫਤਾ ਹਜੇ ਹੋਰ, ਵੀ ਘਰ ਹਫਤਾ ਰੱਖਣੇ ਇੱਕ ਹਜੇ ਹੋਰ ਹਸਪੀਟਲ ਚ।
ਹਾਂ ਵੀ ਘਰ ਆ ਜੂਗੇ ਨਾਲੇ ਹਫ਼ਤੇ ਤੱਕ। ਅੱਛਾ ਹਸਪੀਟਲ 'ਚ ਸਟੰਟ ਪਿਆ ਜੀ ਉਹਨਾਂ ਨੂੰ, ਕਿਆ ਅਟੈਕ ਆ ਗਿਆ ਤਾਂ ਹਨਾ।
ਹਾਂ। ਹਮ।
ਠੀਕ ਹੈ ਜੀ,
ਫਿਰ ਵੀ ਉਹ ਮਾਮੇ ਨੇ ਕਹਤੇ ਹੁਣ ਵੀ ਚੱਲ ਵੀ ਚਾਰ ਪੰਜ ਦਿਨ ਤੱਕ ਆ ਜਾਈਂ ਕਹਿੰਦੇ।
ਸਿੱਧਾ ਬੈਠ ਕਰਨ ਵੀ ਆਹੋ ਚੱਲ ਵੀ ਇੰਨਾ ਨਾਲੇ ਹਸਪੀਟਲ 'ਚ ਹੈ ਵੀ ਚਲੋ ਇੰਨਾ ਇਲਾਜ ਚੱਲਦਾ, ਉੱਥੇ ਇੰਨਾ
ਹਾਂ, ਉੱਥੇ ਵੀ ਐਵੇਂ ਐ ਮਿਲਣ ਵੀ ਨਹੀਂ ਦਿੰਦੇ ਇੰਨਾ।
ਨਾ ਗੱਲਬਾਤ ਹੁੰਦੀ ਨਾ।
ਮਿਲਣ ਵੀ ਨਹੀਂ ਦਿੰਦੇ। ਹਾਂ ਇਹ ਤਾਂ ਹੈ ਬਾਈ।
ਹਾਂ, ਟਾਈਮ ਵੀ ਨਾ ਬਾਰਾਂ ਵਜੇ ਤੇ ਖਣੀ ਗਿਆਰਾਂ ਤੇ ਖਣੀ ਬਾਰਾਂ ਬਾਰਾਂ ਵਜੇ ਤੇ ਪਤਾ ਨੀ ਕਿੰਨੇ ਵਜੇ ਤੱਕ ਦਾ, ਫਿਰ ਨਹੀਂ ਨਹੀਂ, ਇੱਕੇ ਉਹ ਦੋ ਟਾਈਮ ਰੱਖੇ ਉਹਨਾਂ ਨੇ, ਚਾਰ ਤੇ ਪੰਜ, ਬਾਰਾਂ ਤੇ ਪਤਾ ਨਹੀਂ ਇੱਕ ਹੈ ਖਾਣੀ ਬਈ ਮੈਨੂੰ।
ਹੂੰ। ਇੱਕ ਮੇਰੇ ਮਨ 'ਚ ਹੋਰ ਸਵਾਲ ਆਇਆ ਕੱਲ੍ਹ ਤੇ ਵੀ ਜਿੰਨੇ ਵੀ ਹੋਸਪਿਟਲ ਆਪਣੇ ਪੀ ਜੀ ਆਈ ਸੋਲਾਂ ਜਾਂ ਕੋਈ ਵੀ ਹੈ, ਮੈਨੂੰ ਉਹ ਹੋਸਪਿਟਲ ਵਧੀਆ ਲੱਗਦੇ ਵੀ ਜਿੱਥੇ ਟਾਈਮ ਰੱਖਿਆ ਵਾ ਹੁੰਦਾ ਮਿਲਣੇ ਦਾ ਮਰੀਜ਼ ਨੂੰ। ਨਹੀਂ ਉਈਓ ਘਰ ਦੇ ਕਿਆ ਰਿਸ਼ਤੇਦਾਰ ਜਾਈ ਜਾਂਦੇ, ਅੱਧਾ ਤਾਂ ਮਰੀਜ਼ ਨੂੰ ਕਹਿ ਕਹਿ ਕੇ ਹੀ ਉਹ ਡਰਾ ਦਿੰਦੇ ਵੀ ਹੈਂ ਤੂੰ ਤਾਂ ਹਾਰ ਗਈ ਜਮੇ, ਉਹੀ ਜਿਕਣਾ ਪੁਰਾਣੀਆਂ ਆਪਣੀਆਂ ਮਥਾਵਾਂ ਹੁੰਦੀ ਤੀਆਂ, ਹੈਂ ਜੇ ਮਿਲਣ ਵੀ ਜਾਣਾ ਵੀ ਵਧੀਆ ਗੱਲ ਹੈ ਜਿੱਥੇ ਟਾਈਮ ਹੈ।
ਪਰ ਇੱਕ ਗੱਲ ਵੀ ਹੈਗੀ ਹੈ, ਜਿੱਥੇ ਮਤਲਬ ਕਿ ਮਰੀਜ਼ ਆਪਣੇ ਘਰ ਦੇ ਨੂੰ, ਮਰੀਜ਼ ਕੋਲ ਆਪਣੇ ਘਰ ਦੇ ਨੂੰ ਵੀ ਉਸੀ ਟਾਈਮ ਮਿਲਣ ਦੇਣਾ ਨਾ ਜਿ- ਜਿਹੜਾ ਟਾਈਮ ਰੱਖਿਆ ਵਾ ਏ।
ਹੂੰ। ਸਿੱਧਾ ਹੋ ਕੇ ਬੈਠ ਕਰਨਾ ਚੱਪਲ ਮਾ। ਹਾਂ
ਪਰ ਫਿਰ ਅੰਦਰ ਪੇਸ਼ੈਂਟ ਨੂੰ ਵੀ ਐਂ ਹੋਈ ਜਾਂਦਾ ਪਏ ਨੂੰ ਵੀ ਹਾਏ ਮੇਰੇ ਕੋਲ ਕੋਈ ਆਪਣਾ ਵੀ ਬੈਠਿਆ ਹੁੰਦਾ ਜੀ, ਇੰਨਾ ਕੁ ਵੀ ਹੌਸਲਾ ਹੁੰਦਾ ਹੈ।
ਵੀ ਹਾਂ, ਪਰ ਪਤਾ ਕਿਆ ਏ, ਉਹਨਾਂ ਨੇ ਆਪਣਾ ਅੰਦਰ ਸਾਰੀ ਫੋਰਮੈਲਿਟੀ ਪੂਰੀ ਕਰਦੇ ਆ, ਉਹ ਆਪਣਾ ਉਹਨੂੰ ਸਾਂਭ ਸੰਭਾਲ ਉਹਦੀ ਨਾ ਬਿਠਾਲਣਾ, ਦਵਾਈ ਦੇਣੀ, ਫਿਰ ਫੂਡ ਵੀ ਦੇਣਾ, ਸਭ ਕੁਝ ਆਪੇ ਕਰਦੇ ਆ ਉਹ ਕਈ ਹੋਸਪਿਟਲਾਂ 'ਚ ਹੈ।
ਹਾਂ, ਪਾਪੇ ਵਾਲੇ ਮੈਂ ਨਾ ਹਨਾ, ਆਹ ਜਿਹੜੀ ਚ- ਆਪਣੀ ਚਾਚੀ ਉੱਧਰ ਵਾਲੀ ਹੈ, ਉਹ ਉਹ ਵੀ ਪਾਪੇ ਵਾਲੇ ਮੈਂ ਹੀ ਹੈ।
ਹਾਂ ਹਾਂ, ਉਹ ਵੀ ਮੈਨੂੰ ਲੱਗਦਾ ਉੱਥੇ ਹੀ ਹੋਊਗੀ।
ਇੱਕ ਸਾਡੇ ਦੋ ਰਿਸ਼ਤੇਦਾਰ ਇੱਕ ਹਸਪੀਟਲ ਵਿੱਚ, ਇੱਕੇ ਹਸਪੀਟਲ 'ਚ ਹੈ।
ਇੱਕ ਜੀ ਸਾਡੀ ਜਿਹੜੀ ਚਾਚੀ ਉਰੇ ਤੇ ਉੱਥੇ ਗਿੱਗੇ ਮਾਜਰੇ ਰਹਿੰਦੇ ਆ, ਉਹ ਉਹ ਵੀ ਕਹਿੰਦੇ ਦਾਖਲ ਹੈ ਜੀ, ਉਹਨੂੰ ਵੀ ਇਨਫੈਕਸ਼ਨ ਜੀ ਹੋ ਗਈ ਤੀ, ਉਸੀ ਹੋਸਪਿਟਲ 'ਚ ਆ ਉਹ ਵੀ। ਫਿਰ ਫਿਰ ਸੁਹਾਣੇ 'ਚ ਤਾਂ ਇੱਕੇ ਹੋਸਪਿਟਲ ਹੈ ਭਾਪਿਆਂ ਦਾ, ਉਹੀ ਹੈ ਬਸ।
ਬਸ।
ਹੋਰ ਦੱਸਿਓ ਜੀ ਕਮੈਂਟ ਕਰਕੇ ਵੀ ਹੋਰ ਵੀ ਹੈ ਕੋਈ ਪ੍ਰਾਈਵੇਟ।
ਹਾਂ ਵੀ ਇੱਕ ਤਾਂ ਕਰਾਲੀ ਦਾ ਕੱਢ ਲਈਏ।
ਉਹ ਤੇਰਾ ਸਾਥ ਦੇ ਨਹੀਂ ਰਹੀ ਹੈ ਨੀ।
ਹਾਂ ਮੈਂ ਮੈਂ ਦਿੰਦੀ ਨਹੀਂ ਹੈਗੀ, ਲੈ ਕੇ ਨਹੀਂ
<laughs>
ਨਹੀਂ ਨਹੀਂ, ਸਾਥ ਤਾਂ ਮੈਂ ਪੂਰਾ ਦਿੰਦੀ, ਕੱਲ ਨੂੰ ਅਸੀਂ ਤਿਆਰ ਹੋ ਕੇ ਖੜ ਜਾਣਾ, ਟੈਨਸ਼ਨ ਨਾ
ਜਾਣੇ ਇਹਨੇ।
ਹਾਂ ਹਾਂ, ਨਾ ਦੁਪਹਿਰੇ ਤੇ ਚੱਲੂਗੇ ਕਿਤੇ, ਜਣੋ ਕੱਲ੍ਹ ਨੂੰ ਅੱਧਾ ਦਿਨ ਕੰਮ ਕਰ ਲੂੰਗਾ ਮੈਂ, ਫਿਰ
ਲਓ।
ਨਹੀਂ, ਉਹ ਮੈਂ ਕਰਾਲੀ ਦਾ ਤਾਂ ਕਹਿੰਦੀ ਸੀਗੀ ਵੀ ਇਹਨੂੰ ਲਿਆ ਕੇ ਨਾ ਇਹਦਾ ਸਵਾਬ ਵੀ ਉਰੀ ਦੇਣਾ, ਫਿਰ ਉੱਥੇ ਦੇਣੇ ਨੂੰ ਸੂਟ ਸਵਾਣੇ ਨੂੰ ਹੀ ਆਈ ਜਿਹੜਾ।
ਪਰਸੋਂ ਨੂੰ ਸੋਮਵਾਰ ਨੂੰ ਕਰ ਲੂੰਗਾ। ਆ ਉੱਧਰ ਜੀ ਅਸੀਂ ਹਿਮਾਚਲ ਦੀ ਗੱਲ ਕਰਦੇ ਆਂ, ਕਹਿੰਦੇ ਵੀ ਜਿਨ੍ਹਾਂ ਤੇ ਇਹ ਡਿੰਪਲ ਉਹਨੇ ਕੱਪੜੇ ਸੂਟ ਸਵਾਏ ਕਰਦੀਆਂ ਤੀਆਂ ਨਾ, ਉਹਦਾ ਵਿਆਹ ਹੋ ਗਿਆ ਭਾਈ ਕੁੜੀ ਦਾ।
ਹੂੰ।
ਮੈਂ ਕਿਹਾ ਵੀ ਭਾਈ ਉਹ ਕਿੱਥੇ ਹੈ? ਮਨਜੀਤ ਕਹਿੰਦੀ ਸਿਸਵਾਂ ਵਿਆਹੀ ਹੈ ਉਰੇ। ਮੈਂ ਫਿਰ ਤਾਂ ਸਾੜੇ ਲਾ ਗਏ ਐ, ਜਦ ਅਸੀਂ ਜਾਏ ਕਰਨਾ ਇਹਨਾਂ ਦੇ ਸੂਟ ਲਿਆਏ ਕਰਨੇ, ਆ ਕੇ ਇਹਨਾਂ ਨੂੰ ਦੇ ਦੇ ਕਰਨੇ, ਜਦ ਫੇਰ ਦੋ ਮਹੀਨੇ ਬਾਅਦ ਜਾਣਾ ਲੈ ਜੇ ਕਰਨੇ।
ਆਹ ਤੇਰੀ ਗੱਲ ਨਹੀਂ ਹੈਗੀ ਤਾਂ ਐ ਪੁੱਛ ਲੇਗਾ, ਤੇਰੀ ਸਹੇਲੀ ਉਹ ਤਾਂ ਜਾਣਦੀ ਉਹ ਹੈ।
ਹਾਂ ਇਹ ਤਾਂ ਹੈ।
ਹਾਂ।
ਬਾਕੀ ਜੀ ਗੱਲ ਇਹ ਵੀ ਹੈ, ਮੈਂ ਤਾਂ ਇਹਨਾਂ ਨੂੰ ਕਹਿਣਾ ਮਨਜੀਤ ਉਹਨਾਂ ਨੂੰ, ਵੈਸੇ ਮੇਰੀਆਂ ਭੈਣਾਂ ਕਮੈਂਟ ਵੀ ਕਰ ਸਕਦੀਆਂ ਵੀ ਜੇ ਡਿੰਪਲ ਆਈ ਆ ਭਾਈ ਇਹਨੂੰ ਘੁਮਾ ਲਿਆਓ ਜੇ ਕਹਿੰਦੇ ਆ ਤਾਂ ਜਾਇਓ। ਮੈਂ ਵੀ ਕਹਿੰਦਾ ਜਾਣਾ ਜ਼ਰੂਰੀ ਹੈ, ਪਰ ਐਤਕੀ ਇੱਕ ਗੱਲ ਪਤਾ ਕਿਆ ਹੋਈ ਮਨਜੀਤ?
ਇੱਕ ਮਿੰਟ, ਇੱਕ ਮਿੰਟ, ਅੱਛਾ ਠੀਕ ਹੈ, ਸਾਡੇ ਕਹਿਣੇ ਪਰ ਨਹੀਂ ਜੇ ਮੰਨਣਾ ਮੰਨੇ ਨਾ ਤਾਂ ਠੀਕ ਹੈ।
ਹਾਂ
ਹੁਣ ਤੁਸੀਂ ਆਪਣੇ ਮੂੰਹ ਤੇ ਕਿਹਾ ਵੀ ਆਪਣੀ ਭੈਣਾਂ ਵੀ ਕਮੈਂਟ ਕਰਕੇ ਦੱਸ ਸਕਦੇ। ਹੁਣ ਭੈਣੋ ਤੁਸੀਂ ਉਹ ਕਰ ਲਿਓ ਵੀ ਭਾਈ ਘੁਮਾ ਲਿਆਓ ਡਿੰਪਲ ਨੂੰ, ਦੇਖਦੇ ਫਿਰ ਵੀ ਤੁਹਾਡੀ ਮੰਨਦੇ ਆ ਕਿ ਨਹੀਂ ਮੰਨਦੇ।
ਹਾਂ, ਉਹ ਤਾਂ ਮੈਂ ਗੱਲ ਉਹ ਤਾਂ ਮੈਂ ਗੱਲ ਕਰ ਲਈ, ਮੇਰੀ ਗੱਲ ਜਿਹੜੀ ਰਹਿ ਗਈ ਨਾ ਵਿੱਚ ਉਹ ਸੁਣ ਲੈ। ਜਿਹੜਾ ਟਰੈਕਟਰ ਹੁਣ ਖੋਲ੍ਹਿਆ ਵਾ ਨਾ, ਤੈਨੂੰ ਦੱਸੀ ਤੀ ਕੱਲ੍ਹ ਗੱਲ ਵੀ ਟਰੈਕਟਰ ਦੋ ਆ ਗਏ ਤੇ ਇੱਕ ਤਾਂ ਜਿਹੜਾ ਸੱਤ ਦਿਨ ਪਹਿਲਾਂ ਦਾ ਆਣੇ ਨੂੰ ਕਹਿ ਰਿਹਾ ਤਾਂ ਉਹ ਪਰਸੋਂ ਪੁੱਛ ਕੇ ਕੱਲ੍ਹ ਆਉਣਾ ਤਾਂ ਉਹਨੇ ਦਸ ਵਜੇ।
ਹਾਂ।
ਇਹ ਟਰੈਕਟਰ ਇਹਨਾਂ ਨੇ ਲਿਆ ਅੱਠ ਦਸ ਦਿਨ ਪਹਿਲਾਂ ਅਤੇ ਇਹਦਾ ਕੰਮ ਕਰਾਉਣਾ ਤਾਂ ਪੁੱਛ ਕੇ ਧੁਆਣ ਗਏ ਉੱਦਣ, ਕਹਿੰਦੇ ਖੜਾ ਜਾ, ਮੈਂ ਮੈਂ ਖੜਾ ਦੀ, ਉੱਦਣ ਵੀ ਨਹੀਂ ਖੜਾਇਆ ਚਾਰ ਦਿਨ ਪਹਿਲਾਂ। ਇਹਨਾਂ ਮੁੰਡੇ ਨੇ ਲਿਆਣ ਕੇ ਮੈਨੂੰ ਸਾਢੇ ਅੱਠ ਮੈਂ ਕਰਨ ਨੂੰ ਛੱਡਿਆ, ਜਦੀ ਆ ਕੇ ਪੁੱਛ ਲਿਆ, ਮੈਂ ਕਿਹਾ ਬਾਈ ਦਸ ਵਜੇ ਤੱਕ ਤੂੰ ਉਡੀਕ ਕਰੀਂ, ਮੈਨੂੰ ਫੋਨ ਕਰ ਲਈ, ਜੇ ਉਹ ਬੰਦਾ ਕੱਲ੍ਹ ਆ ਕੇ ਗਿਆ ਟਰੈਕਟਰ ਨਾ ਲਿਆਇਆ ਪਹਿਲ ਉਹਦੀ ਹੈ, ਕਿਉਂਕਿ ਛੇ ਸੱਤ ਦਿਨ 'ਤੇ ਪੁੱਛਿਆ ਵਾ ਉਹਨੇ।
ਤਾਂ ਬਾਈ ਇਹ ਮੁੰਡੇ ਨੇ ਤਾਂ ਜਾ ਕੇ ਨੌ ਵਜੇ ਚੱਕ ਕੇ ਲਿਆਣ ਕੇ ਟਰੈਕਟਰ ਸਾਢੇ ਨੌ ਅੰਦਰ ਲਾਤੇ ਆ, ਐਨੇ ਨੂੰ ਦੂਆ ਟਰੈਕਟਰ ਆ ਗਿਆ ਮੂਹਰੇ ਤੇ ਦਸ ਵਜੇ। ਨਾਲੇ ਮੈਂ ਕਿਹਾ ਤਾਂ ਬਾ ਫਿਰ ਬਾਈ ਹੁਣ ਮੈਂ ਫਸ ਗਿਆ ਗੱਭੇ, ਕਿਉਂਕਿ ਮੈਨੂੰ ਤਾਂ ਦੋਏ ਮੈਨੂੰ ਤਾਂ ਗਾਹਕ ਬਰਾਬਰ ਹੈ। ਤਾਂ ਉਹ ਕਹਿੰਦੇ ਵੀ ਕਿਆ ਕਰੀਏ ਹੁਣ ਦੱਸ ਬਿੰਦਰ ਕਿਆ ਕਰੀਏ, ਕਿਉਂਕਿ ਮੈਂ ਟਰੈਕਟਰ ਬਾਹਰ ਕੋਈ ਖੋਲ੍ਹਦਾ ਨਹੀਂ, ਚੋਰੀ ਹੋ ਜਾਣੀ ਜਾਂ ਮੀਂਹ ਪਾਣੀ ਪੈ ਜਾਂਦਾ ਜਾਂ ਕੋਈ ਵਿੱਚ ਕੁਛ ਗੇਰ ਗਿਆ ਇੰਜਣ ਮਾ, ਮੈਂ ਤਾਂ ਸਟਾਰਟ ਕਰ ਲੈਣਾ ਦੂਏ ਦਿਨ ਆ ਕੇ। ਜਿਹੜੇ ਦਾ ਜੀ ਬੜਾ ਕੰਮ ਹੁੰਦਾ ਦੋ ਤਿੰਨ ਦਿਨ ਦਾ, ਮੈਂ ਉਹਨੂੰ ਅੰਦਰ ਲਾ। ਜਿਹੜਾ ਹੁਣ ਆਇਆ ਟਰੈਕਟਰ ਜਿਹਨੂੰ ਕਰ ਰਹੇ ਹਾਂ ਅਸੀਂ, ਐਨੇ ਜੀਰੀ ਦੇ ਲਾਏ ਮੈਂ ਕਿਤੇ ਬਾਹਰ ਸੱਤ ਅੱਠ ਕਿੱਲੇ ਦਸ, ਉਹ ਕਹਿੰਦੇ ਐਤਕੀ ਬਿਮਾਰੀ ਪੈ ਗਈ ਰੋਪੜ ਕਿੰਨੀ ਨੂੰ, ਬਹੁਤ ਜੀਰੀਆਂ ਖਰਾਬ ਹੋ ਗਈਆਂ, ਕਹਿੰਦੇ ਜੀਰੀ ਬਾਣੀ ਆ ਉਹ।
ਹਾਂ ਉਧਰ ਹੈ। ਵੀਰਨਾ ਨੇ ਤਾਂ ਦੂਈ ਵਾਰ ਪਾ ਕੇ ਲਾਈ ਹੈ ਮੈਨੂੰ ਲੱਗਦਾ।
ਹਾਂ ਕੁਛ ਹੋਰ ਬੀਜਣਾ ਕਹਿੰਦੇ ਹੁਣ ਉਹਨੇ ਤਾਂ ਲਾਈ ਐ, ਇਹਨਾਂ ਦੀ ਗੱਲ ਐ, ਕਿਉਂਕਿ ਹੁਣ ਪੌਦਾ ਵੀ ਨਹੀਂ ਹੈ, ਜਾਂ ਲੱਗੂਗੀ ਫਿਰ ਦੂਈ
ਨਹੀਂ ਜੀਰੀ ਲਾਈ ਉਸ ਖੱਤੇ ਮੈਨੂੰ ਲੱਗਦੀ। ਹਾਂ। ਹਮ।
ਗਿਆਰਾਂ ਇੱਕੀ ਬਾਸਮਤੀ ਕਿਹੜੀ ਕਹਿੰਦੇ ਉਹ, ਹੁਣ ਜੇ ਪੌਦ ਹੋਊ ਤਾਂ ਲੱਗੂ। ਦੇਖ ਲਓ ਜੀ, ਪਰਮਾਤਮਾ ਕਹਿਣਾ ਉਹਦੇ ਕਿਸਾਨਾਂ ਪਰੇ ਮਾਰ ਜ਼ਿਆਦਾ ਪਾਉਂਦਾ ਐਤਕੀ ਜੀਰੀਆਂ ਇੱਧਰਲੇ ਏਰੀਏ 'ਚ ਨੂੰ ਪਿਆ ਰੋਪੜ ਦੇ ਕਿੰਨੀ ਨੂੰ ਇਹ ਜ਼ਿਆਦਾਤਰ।
ਕੁਛ ਭਗਵੰਤ ਮਾਨ ਨੇ ਨੀ ਕਿਹਾ ਤਾਂ ਪਤਾ ਨੀ ਵੀ ਕਿਹੜੀ ਲਾਣੀ ਹੈ। ਮੈਨੂੰ ਲੱਗਦੀ ਇਸ ਵਾਰੀ ਉਹਨਾਂ ਨੂੰ ਲਾਣੀ ਪੈ ਗਈ।
ਹੂੰ
ਵੀ ਕਹਿੰਦਾ ਤਾਂ ਕਹਿੰਦਾ ਜੇ ਦੂਸਰਾ ਲਾਇਆ ਤਾਂ ਸਾਰਿਆਂ ਦੀ ਉਹ ਕਰ ਦੇਣੀ ਹੈ ਫਿਰ ਦਵਾ ਦੇਣੀ ਹੈ।
ਹਾਂ ਹਾਂ ਚੱਕਦੇ ਨਹੀਂ ਕਹਿੰਦੇ ਐਤਕੀ ਚੱਕਣੇ ਨਹੀਂ ਹੋਰ ਬੀਜ, ਕੁਛ ਕਿਹਾ ਉਹਨੇ ਵੀ ਆਹ ਲਾਓ।
ਹਾਂ, ਉਹ ਤਾਂ ਹੀ ਥੋੜਾ ਜਿਹਾ ਕੰਮ ਵੀ ਉਹ ਤਾਂ ਹੀ ਖਰਾਬ ਹੋਇਆ ਉਧਰ ਨੂੰ ਮੈਨੂੰ ਲੱਗਦਾ।
ਹੂੰ ਚਲੋ ਕੋਈ ਨਹੀਂ, ਇਹ ਤਾਂ ਗੱਲਾਂ ਸਾਈਡ 'ਤੇ ਆ, ਚਲੋ ਕਰ ਲਈਆਂ ਆਪਾਂ ਨੇ।
ਬਾਕੀ ਭਾਈ ਬਿਮਾਰੀਆਂ ਪੈਂਦੀਆਂ ਪਤਾ ਨਹੀਂ।
ਇਹ ਵੀ ਤੁਹਾਨੂੰ ਮੈਂ ਤਾਂ ਦੱਸਿਆ ਵੀ ਉਹ ਟਰੈਕਟਰ ਦੇਣਾ ਲਾਜ਼ਮੀ ਕਰਕੇ ਕਹਿੰਦੇ ਵੀ ਹੁਣ ਗਿਆ ਵੱਜ ਬਾਈ ਸਮਾਨ ਨੂੰ, ਤਾਂ ਹੀ ਮੈਂ ਬੈਠਿਆ, ਜੇ ਸਮਾਨ ਆ ਜਾਂਦਾ ਮੈਂ ਤਾਂ ਫਿਰ ਲੰਘ ਜਾਣਾ ਤਾਂ। ਅਤੇ ਜੇ ਬਾਹਰ ਦਾ ਦਿਖਾਵਾਂ ਨਾ ਜੀ ਤੁਹਾਨੂੰ, ਉਹ ਹੋ ਹੋ ਦੇਖੋ ਤਾਂ ਜੀ ਧੁੱਪ ਕਿਹੋ ਜਿਹੀ ਚੜ੍ਹੀ ਵੀ ਹੈ, ਸੇਕ।
ਮੈਂ ਲਿਆਈ ਕੱਪੜੇ ਧਾਰ ਕੇ ਉੱਪਰ ਤੇ ਤੁਸੀਂ ਉੱਠ ਕੇ ਦੇਖੋ।
ਹਾਂ ਬਾਕੀ ਹੁਣ ਐਂ ਵੀ ਨਾ ਜੀ ਕਿਹੋ ਮੇਰੀ ਉਹ ਭੈਣੋ ਵੀ ਮੈਂ ਇਹਨਾਂ ਨੂੰ ਉਲਝਾ ਤਿਆ ਕੋਈ ਗੱਲ ਜੀ ਸੁਣਾ ਕੇ ਨਹੀਂ। ਹਾਂ ਤੁਸੀਂ ਆਪਣਾ ਹੁਣ ਤੁਸੀਂ ਗੱਲ ਆਪਣੀ ਦੱਸੋ, ਤੁਹਾਡੇ ਮਨ ਕਿਆ ਕਿਆ ਕਹਿ ਰਹੇ, ਕਿਆ ਗੱਲ ਚੱਲਦੀ?
ਬਸ ਸਾਡੇ ਤੇ ਇਹੀ ਹੈ, ਤਿੰਨ ਹੈ।
ਹਾਂ
ਵੀ ਇੱਕ ਤਾਂ ਕਰਾਲੀ ਦਾ, ਤਾਂ ਐ ਵੀ ਚੱਲ ਘੁੰਮ ਹੋ ਘੁਮਾ ਲਿਆ ਮੈਨੂੰ, ਚਾਹੇ ਇੱਕੇ ਜਗ੍ਹਾ ਜਾ ਹੋਵੇ, ਠੀਕ ਹੈ ਨਾ, ਪਰ ਵੀ ਚੱਲ ਜਾ ਹੋ ਜਾਵੇ।
ਹੂੰ ਟੂਰ। ਹਾਂ ਹਾਂ ਹੂੰ
ਔਰ ਇੱਕ ਆਇਆ ਹੋਇਆ ਤਿੰਨ ਜਣੇ ਦਾ, ਰੱਖੜੀਆਂ ਲੈ ਕੇ ਜਾਣੇ ਦਾ।
ਹੈਂ ਫਿਰ ਲੱਖੜੀਆਂ ਤੁਸੀਂ ਪਹਿਲਾਂ ਹੀ ਜਾਣਾ ਲੈ ਕੇ?
ਹਾਂ।
ਹੈਂ
ਹਾਂ, ਅੱਧਿਆਂ ਨੇ ਤਾਂ ਬੰਨ ਬੰਨ ਕੇ ਵੀ ਲੰਘੇ।
ਓਹੋ ਗਿਆਰਾਂ ਦੀਆਂ ਜੇ ਫਿਰ ਉਹ ਦਿਨਾਂ 'ਤੇ ਅੱਠ ਨੂੰ ਆਉਂਗੇ ਨੌ ਨੂੰ।
ਗਿਆਰਾਂ ਦੀਆਂ ਨਹੀਂ ਹੈਗੀਆਂ, ਦਸ ਨੌ ਦੀਆਂ ਹੈ।
ਆਹੋ ਐਂ ਤਾਂ ਵਿੱਚ ਨੂੰ ਇੱਕ ਦਿਨ ਕਰਨ ਦੱਸ ਰਿਹਾ ਤਾਂ ਵੀ ਛੁੱਟੀਆਂ ਆ ਵੀ ਰਹੀਆਂ ਲਗਾਤਾਰ ਰੱਖਣੀ
ਉਹ ਤਾਂ ਬਹੁਤ, ਉਹ ਤਾਂ ਬਾਅਦ ਮੈਂ ਆਏ।
ਵੀ। ਹੁਣ ਫਿਰ ਐਂ ਸੋਚ ਰਹੇ ਵੀ ਊਂ ਤਾਂ ਨਾਲੇ ਕਹਿੰਦੇ ਤੇ ਕਹਿੰਦੇ ਡਿੰਪਲ ਨੇ ਜਾਣਾ ਕਹਿੰਦੇ ਕੱਲ੍ਹ ਨੂੰ, ਫਿਰ ਜਾਂ ਤਾਂ ਡਿੰਪਲ ਨੂੰ ਕਹੋ ਰੁਕ ਜਾ। ਹੈਂ
ਡਿੰਪਲ, ਤੂੰ ਬੋਲ ਨਹੀਂ ਸਕਦੀ?
ਨਹੀਂ, ਮੈਂ ਉਰੀ ਹੈ।
ਨਹੀਂ, ਇੱਕ ਮਿੰਟ, ਤੂੰ ਐ ਪੁੱਛ ਕਹ ਭਾਈ ਤੂੰ ਮੈਨੂੰ ਭੇਜਣੇ ਪਰ ਹੈ ਨਾ।
ਬਸ ਫਿਰ ਠੀਕ ਹੈ। ਹਾਂ ਨਹੀਂ ਨਹੀਂ ਭੇਜਣੇ ਨਹੀਂ, ਅਸੀਂ ਤਾਂ ਸਮਾਂ ਕਹਿ ਰਹੇ ਇਹਨੂੰ ਕੱਦੇ ਕਹਿ ਰਹੇ ਹਾਂ ਵੀ ਉੱਥੇ ਚੱਲ ਗਈ ਤੀ ਦਸ ਦਿਨ, ਚੱਲ ਪੰਦਰਾਂ, ਉਹਨੇ ਵੀ ਚੱਲ ਜੀਰੀ ਲਾਣੀ ਤੀ, ਉਹਦੇ ਡੈਡੀ ਨੇ ਚੱਲ ਉਹ ਲੱਗ ਗਿਆ ਕਹਿਣ ਵੀ ਚੱਲ ਭਾਈ ਤੂੰ ਰਹਿ ਜਾ, ਤਾਂ ਦਸ ਦਿਨ ਕਰਦੇ ਵੀਹ ਦਿਨ ਕਰਦੇ ਮਹੀਨਾ ਹੀ ਲੱਗ ਗਿਆ। ਅਸੀਂ ਨਹੀਂ ਪਹਿਲਾਂ ਤਾਂ ਸਲਾਹ ਇਹੀ ਹੋਈ ਵੀ ਤੀ ਵੀ ਦਸ ਕੁ ਦਿਨ ਤਾਂ ਸਾਡੇ ਭਾ ਲਾਣੇ।
ਮੈਂ ਤਾਂ ਸ਼ੁਕਰ ਕਹਿ, ਮੈਂ ਤੈਨੂੰ ਕਹਿੰਦੀ ਵੀ ਜਦ ਤੂੰ ਸਹੀ ਲਾ ਲੈ।
ਹੂੰ
ਉਹ ਤੇਰਾ ਭਾਣਜਾ ਕਹਿੰਦਾ ਕੱਲ੍ਹ ਰਾਤ ਫੋਨ ਪਰ ਦੁਕਾਨ ਪਰ ਤੇ ਪੁੱਛ ਰਿਹਾ, ਮਾਸੀ
ਹੂੰ ਹੂੰ
ਮਹੀਨਾ ਲਾ ਕੇ ਆਈ ਪਿੱਛੇ
ਆ ਗਈ ਕਹਿੰਦਾ। ਮੈਂ ਕਿਹਾ ਹਾਂ ਆ
ਹਾਂ
ਮਹੀਨਾ ਲਾ।
ਗਈ।
ਹੂੰ
ਕਿੰਨੇ ਦਿਨ ਆਣੇ ਕਹਿੰਦਾ ਉਹਨੇ ਹਜੇ? ਮੈਂ ਕਿਹਾ ਪਤਾ ਹਜੇ ਤਾਂ ਮੈਂ ਦੋ ਤਿੰਨ ਦਿਨ ਲਾਊਗੀ ਮੈਨੂੰ ਲੱਗਦੀ।
ਹਾਂ
ਦੋ ਤਿੰਨ ਦਿਨ ਨਹੀਂ ਕਹਿੰਦਾ, ਨੇ ਮਹੀਨਾ ਉੱਥੇ ਲਾ ਕੇ, ਮੈਂ ਕਹਿੰਦਾ ਮਹੀਨਾ ਉੱਥੇ ਲਾ ਕੇ ਆਈ, ਹੁਣ ਮਹੀਨਾ ਹੀ ਲਾ ਕੇ ਜਾਵੇ ਕਹਿੰਦਾ।
ਹਾਂ ਜਿਹੜੀ ਗੱਲ ਹੋਈ ਵੀ ਤੀ ਪਹਿਲਾਂ। ਹਾਂ ਨਾ ਦੇਖ ਲਓ, ਚਾਚੀ ਗੱਲ ਕਰ ਲਿਓ ਗੱਲ, ਕਿਉਂਕਿ ਅਸੀਂ ਤਾਂ ਜ਼ਿਆਦਾਤਰ ਚਾਚੀ ਬਾਰੇ ਸੋਚ ਰਹੇ ਤੇ ਨਾ।
ਨਹੀਂ ਪਤਾ ਕੀ ਹੈ, ਮੈਂ ਰੱਖ ਅਹ ਮਤਲਬ ਕਿ ਐ ਨਾ ਕਹਿਓ ਵੀ ਉਹ ਮਜਬੂਰੀ ਉੱਧਰ ਵੀ ਸਮਝਣੀ ਪੈਣੀ, ਕਿਉਂਕਿ ਜੇ ਨਾਨੀ ਉੱਧਰ ਠੀਕ ਹੁੰਦੇ ਨਾ ਵੀ ਐ ਨਾ ਵੀ ਇਹੋ ਜਿਹੀ ਗੱਲ ਨਾ ਹੋਈ ਵੀ ਹੁੰਦੀ ਨਾ ਫੇਰ ਚਾਹੇ ਆ।
ਹਾਂ ਅਜੇ ਤਾਂ ਜੀ ਮੈਂ ਤੁਹਾਨੂੰ ਹੋਰ ਵੀ ਦੱਸ ਦਿੰਨਾ ਵੀ ਇਹਦਾ ਤਾਂ ਉਰੇ ਇੱਕ ਦਿਨ ਵੀ ਨਹੀਂ ਤਾਂ ਲੱਗਣਾ, ਸਿਰਫ ਇਹਨੇ ਆਉਣਾ ਤਾਂ ਉਰੇ ਤੇ ਜਦੀ ਮੈਨੂੰ ਛੱਡਣੀ ਪੈਣੀ ਤੀ ਸਿਸਮਾ, ਬੱਸ ਚੜਾਉਣੀ ਪੈਣੀ ਤੀ ਡਿੰਪਲ, ਕਿਉਂਕਿ ਜਿੱਦਣ ਪਹਿਲੇ ਦਿਨ ਚਾਚੀ ਕੋਲ ਫੋਨ ਗਿਆ ਨਾ, ਚਾਚੀ ਕਿ ਤੂੰ ਹੀ ਦੱਸਦੀ ਤੀ, ਕਹਿੰਦੇ ਇੱਕ ਵਾਰ ਤਾਂ ਐਂ ਹੋ ਲਿਆ ਵੀ ਵੀ ਮੁਸ਼ਕਲ ਹੈ, ਪਰ ਫਿਰ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਚਲੋ ਉਹਨਾਂ ਨੇ ਸਾਂਭ ਲਿਆ, ਸਟੰਟ ਪਾ ਤਿਆ, ਨਹੀਂ ਤਾਂ ਫਿਰ ਇਹ ਤਾਂ ਇੱਕ ਦਿਨ ਵੀ ਨਹੀਂ ਤਾਂ ਉਰੇ ਨਹੀਂ।
ਹਾਂ ਹਾਂ। ਹੂੰ ਹੂੰ।
ਊਂ ਬਾਕੀ ਗੱਲ ਕਰਕੇ ਆਏ ਵੇ ਤੇ ਉੱਥੇ ਤੇ ਵੀ ਦਸ ਦਿਨ ਉੱਥੇ ਲਾਣੇ, ਦਸ ਦਿਨ ਉਰੇ ਲਾਣੇ, ਆਹ ਗੱਲ ਹੋਈ ਵੀ ਤੀ ਜੀ।
ਹਾਂ।
ਪਰ ਹੁਣ ਮਹੀਨਾ ਉੱਥੇ ਲੱਗ ਗਿਆ ਇਹਦੀ ਸਿਸਟਰ ਕੋਲ।
ਤੇ ਦੇਖੋ ਬਾਈ, ਸਭ ਦੇ ਮਾਂ ਬਾਪ ਮਾਂ ਬਾਪ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ ਹੈਗਾ।
ਹਾਂ
ਤਾਂ ਮੈਂ ਤਾਂ ਇਹੀ ਕਿਹਾ ਚਾਚੀ ਨੂੰ, ਮੈਂ ਕਿਹਾ ਵੀ ਤੂੰ ਆਪਣਾ ਦੱਸ ਵੀ ਕਿਸ ਦਿਨ ਆਉਣਾ ਹੈ, ਮੈਂ ਉਹ ਤੇ ਇੱਕ ਦਿਨ ਪਹਿਲਾਂ ਡਿੰਪਲ ਨੂੰ ਭੇਜ ਦਿੰਦੀ ਹਾਂ।
ਹਾਂ ਇਹ ਕਰ ਲਓ।
ਠੀਕ ਹੈ।
ਹਾਂ ਹੁਣ ਤੁਸੀਂ ਚਾਚੀ ਗੱਲ ਸਲਾਹ ਕਰ ਲਿਓ ਵੀ ਚਲੋ ਇਹਦੀ ਨਾਨੀ ਉੱਧਰ ਠੀਕ ਹੈ, ਵੀ ਇੰਨਾ ਰਹਿਣ ਦੇ, ਵੀ ਜੇ ਅੱਜ ਤੇ ਸੱਤ ਅੱਠ ਤਰੀਕ ਦਸ ਦਿਨ ਨੂੰ ਅਸੀਂ ਆਉਣਾ ਹੀ ਹੈ, ਗੈਲ ਲਿਆਉਂਗੇ, ਹੈ ਕਿ ਨਹੀਂ?
ਮੈਂ ਦੱਸ ਦਿਨ ਨੂੰ ਮੈਂ ਕਿਆ ਕਰਨ ਜਾਣਾ।
ਕਿਉਂ ਫਿਰ ਹੁਣ ਮੈਂ ਟਰੈਕਟਰ ਵੀ ਰੋਕ ਕੇ ਵੇ ਐ,
ਦਸ ਦਿਨ ਨੂੰ ਤਾਂ ਰੱਖੜੀਆਂ।
ਦਸ ਦਿਨ ਨੂੰ ਤਾਂ ਰੱਖੜੀਆਂ ਵੀ ਖਤਮ ਹੋ ਜਾਣੀਆਂ।
ਉਹ ਗਿਆਰਾਂ ਤਰੀਕ ਦੀਆਂ ਨਾਲੇ ਕਹਿੰਦੇ ਅਗਲੇ ਮਹੀਨੇ ਨੌ ਦੀਆਂ ਲਾ ਲੈ ਫਿਰ।
ਜਾਂ ਨੌ ਦੀਆਂ ਏ। ਮੈਂ ਪਹਿਲਾਂ ਕਹਿੰਦੀ ਐ ਮੈਂ।
ਹੁਣ ਪੱਚੀ ਤਰੀਕ, ਅੱਜ ਛੱਬੀ ਹੋਈ ਐ, ਫਿਰ ਹਫ਼ਤਾ ਤਾਂ ਜੇ ਉਰੀ ਐ, ਬਾਰ ਨੂੰ ਸ਼ੁੱਕਰਵਾਰ ਨੂੰ ਹੀ ਜਾਉਂਗੇ, ਸ਼ਨੀਵਾਰ ਐਤਵਾਰ ਠੀਕ ਹੈ।
ਹਾਂ।
ਪਹਿਲੇ ਅੱਜ ਅੱਜ
ਅੱਜ ਕਿਆ ਵਾਰ ਹੈ?
ਸ਼ਨੀਵਾਰ।
ਅੱਜ ਸ਼ਨੀਵਾਰ ਹੈ, ਕੱਲ੍ਹ ਨੂੰ ਐਤਵਾਰ ਹੈ, ਫਿਰ ਹਫ਼ਤਾ ਹੀ ਹੋ ਗਿਆ।
ਹਾਂ।
ਮੈਂ ਵੀ ਤਾਂ ਉਹੀ ਕਹਿ ਰਿਹਾ।
ਚੱਲ।
ਬਾਕੀ ਚੱਲ ਤੁਸੀਂ ਐਂ ਕਰ ਲਿਓ, ਕੱਲ੍ਹ ਨੂੰ ਆਪਾਂ ਨਾ ਪਹਿਲਾਂ ਐਤਵਾਰ ਹੈ ਨਾ, ਕੱਲ੍ਹ ਨੂੰ ਨਾਲੇ ਤਾਂ ਐਂ ਕਰੂੰਗੇ, ਉਰੇ ਤੇ ਤੁਰ ਪੂੰਗੇ, ਦੋ ਕੁ ਵਜੇ ਮੈਂ ਆ ਜਾਊਂਗਾ, ਤਿੰਨ ਕੁ ਵਜੇ ਨਹਾ ਧੋ ਕੇ, ਨਾਲੇ ਤਾਂ ਜਾਂਦੇ ਹੀ ਪਹਿਲਾਂ ਇੱਕ ਦੋ ਸੂਟ ਲੈ ਲਿਓ ਜਿਹੜਾ ਇਹਦੇ ਵਾਸਤੇ ਸਵਾਉਣਾ ਹੈ। ਫੇਰ ਮੈਨੂੰ ਸੋਮਵਾਰ ਨੂੰ ਹੈਰਾਨ ਕਰੂੰਗੇ, ਮੈਨੂੰ ਕੰਮ ਵੀ ਕਰਨੇ ਨੂੰ ਦੋ, ਫਿਰ ਇੱਕ ਟਰੈਕਟਰ ਨੂੰ ਇੰਨੇ ਦਿਨ ਥੋੜ੍ਹਾ ਰੋਕ ਸਕਦਾ ਮੈਂ, ਕੱਲ੍ਹ ਦਾ ਆਇਆ ਏ
ਤੇ ਉਧਰ ਨੂੰ ਗੱਡੀ ਲੈ ਜੂੰਗੇ ਕੱਢ ਕੇ।
ਹੈਂ ਕਰਾਲੀ ਨੂੰ ਹੋ ਕੇ ਫਿਰ। ਹਾਂ ਇੰਨਾ ਟਾਈਮ ਤਾਂ ਲਾਣਾ ਨਹੀਂ, ਬਸ ਤੁਸੀਂ ਆਪਣੇ ਮਨ 'ਚ ਰੰਗ ਰੁੰਗ ਜੇ ਰੱਖਿਓ ਪਸੰਦ ਵੀ ਆਹ ਲੈਣਾ ਰੰਗ, ਬਸ ਜਾਂਦੀ ਉਹ ਦੀ ਪੁਆਇੰਟ ਗੱਲ ਕਰਿਓ ਵੀ ਹਾਂ ਅਸੀਂ ਇਹ ਲੈਣੇ ਆ, ਚੱਕੋ।
ਤੇ ਉਹ ਤਾਂ ਬਣਾਇਆ ਹੋਇਆ ਵਾ ਨਹੀਂ ਹੈਗਾ। ਉਹ ਤਾਂ ਲਵਾਇਆ ਵਾ ਨਹੀਂ ਹੈਗਾ ਜਿਹੜਾ ਟੂਲ ਪਲਾਜ਼ੇ ਪਰ ਉਹ ਲੱਗਣਾ ਅੱਗੇ।
ਕਿਆ ਫਾਸਟੈਗ?
ਹਾਂ।
ਹਾਂ ਜੀ, ਪਤਾ ਕਿਆ ਜੀ, ਜਿਹੜਾ ਸਾਡਾ ਉਰੇ ਵਾਲਾ ਏ ਕਰਾਲੀ ਦੇ ਰੋਡ, ਸਿਸਮ ਵਾਲੇ ਰੋਡ ਪਰ ਹੈ, ਇੱਥੇ ਤਾਂ ਲੱਗਦਾ ਏ ਮਤਲਬ ਕਿ ਕੈਸ਼ ਪੈਸੇ ਦੇ ਦਿੰਦੇ ਆਪਾਂ, ਪਰਚੀ ਕਟਾ ਲੈਂਦੇ ਟੂਲ। ਜਿਹੜਾ ਦੂਆ ਹੀ ਰੋਪੜ ਵਾਲੇ ਰਸਤੇ ਨੂੰ ਜਾਂਦੇ ਜਦ ਆਪਾਂ, ਤਾਂ ਉੱਥੇ ਫਾਸਟੈਗ ਚੱਲਦਾ ਜੀ।
ਤੁਸੀਂ ਐਂ ਕਰੋ, ਮੈਨੂੰ ਮੈਨੂੰ ਦੇ ਦਿਓ ਪੈਸੇ, ਮੈਂ ਸੋਮਵਾਰ ਨੂੰ ਦਵਾ ਲਿਆਉਂਗੀ ਫਿਰ।
ਹਾਂ ਹੂੰ ਆਹ ਚ ਐਂ ਕਰ ਲਿਓ, ਤੁਸੀਂ ਜਾ ਆਇਓ, ਆਪ ਘੁੰਮ ਆਇਓ।
ਹੈਂ,
ਹਾਂ,
ਐਂ ਹੀ ਕਰ ਲੂੰਗੇ, ਠੀਕ ਨੇ।
ਫਿਰ ਸਵੇਰੇ ਸਾਜਰਾ ਉੱਠਿਓ, ਸਾਜਰਾ ਉੱਠ ਕੇ ਚਾਰ ਵਜੇ ਤੇ ਆਪਣਾ ਰੋਟੀ ਪਾਣੀ ਬਣਾ ਕੇ ਕਰਨ ਨੂੰ ਸਕੂਲ ਛੱਡ ਕੇ ਆਪਣਾ ਉੱਧਰ, ਮੈਂ ਤੁਹਾਨੂੰ ਨੌ ਵਜੇ ਬਾਅਦ ਉੱਧਰ ਛੱਡਦਾ।
ਆਹੋ, ਨਾ ਨੌ ਵਜੇ ਤਾਂ ਦੁਕਾਨਾਂ ਵੀ ਨਹੀਂ ਖੁੱਲੀਆਂ ਵੀ ਹੁੰਦੀਆਂ, ਅਸੀਂ ਕਿੱਥੇ ਬੈਠੂਗੇ ਜਾ ਕੇ?
ਭਾਈ ਭਾਈ ਦੇ ਸ਼ਟਰ ਖੜਕਾ ਦੇ ਜਾ ਕੇ
ਇੱਕ ਇੱਕ ਗੱਲ ਹੋ ਹੈਂ,
ਕਹਿਣਾ ਐਮਰਜੈਂਸੀ ਪੈ ਗਈ।
ਭਾਈ
ਕਿਆ ਹੋ ਗਿਆ?
ਭਾਈ ਜੀ ਦੁਕਾਨਾਂ ਦੇ ਸ਼ਟਰ ਖੜਕਾ ਦੇਣੇ ਜਾ ਕੇ ਵੀ ਦੁਕਾਨਾਂ ਖੋਲੋ।
ਹਾਂ
ਵੀ ਐਮਰਜੈਂਸੀ ਸੂਟ ਚਾਹੀਦੇ।
ਨਹੀਂ, ਅਜੇ ਤਾਂ ਆਪਾਂ ਨੇ ਸਾਢੇ ਅੱਠ ਫੇਰ ਕਰਨ ਨੂੰ ਛੱਡ ਦੂੰਗੇ। ਮੇਰੇ ਨਾਂ ਦੋ ਤਿੰਨ ਗੇੜੇ ਲੱਗੇ ਵੀ ਗੈਲੇ ਚੱਲਿਓ, ਦੁਕਾਨ ਪਰ ਬਹਿ ਜਿਓ ਘੰਟਾ ਅੱਧਾ, ਬਾ ਉੱਥੇ ਤੇ ਬਾਅਦ ਤੁਹਾਨੂੰ ਦਸ ਵਜੇ ਬੱਸ ਚੜਾ ਦੇਣਾ, ਜਾ ਆਇਓ।
ਹਾਂ, ਅੱਧਾ ਘੰਟਾ ਕਿਤੇ।
ਜਿੰਨੇ ਨੂੰ ਐ ਨਾ ਐਨੂੰ ਛੁੱਟੀ ਹੋਣੀ ਜਦੀ ਤੁਸੀਂ ਆ ਜਾਣਾ।
ਮੈਂ ਵੀ ਜਾਣਾ।
ਹਾਂ, ਤੇਰੇ ਟੈਸਟ ਚੱਲਦੇ।
ਮੰਮੀ, ਮੈਂ ਵੀ ਜਾਣਾ ਯਾਰ।
ਤੇਰੇ ਟੈਸਟ ਹੈ ਪੁੱਤ।
ਕੱਲ ਨੂੰ।
ਹੂੰ
ਐਂ ਹੀ ਕਰ ਹੋਣਾ, ਐਂ ਹੀ ਕਰ।
ਐਤਵਾਰ ਹੈ ਕੱਲ ਨੂੰ।
ਚੱਲ ਐਂ ਕਰਦੇ ਕੱਲ੍ਹ ਨੂੰ ਪਹਿਲਾਂ ਤਾਂ ਉੱਥੇ ਮੱਥਾ ਟੇਕ ਆਉਂਗੇ ਜੇ ਟਾਈਮ ਮਿਲ ਗਿਆ, ਫਿਰ ਤੁਸੀਂ ਸੋਮਵਾਰ ਤੇ ਆਪਣਾ ਦੇਖ ਲਿਓ।
ਪਰ ਇੱਕ ਸ਼ਰਤ ਹੈ, ਅਸੀਂ ਜੇ ਤੁਰਨਾ ਨਾ, ਐ ਦੱਸੋ ਸਾਨੂੰ ਟਰੈਕਟਰ ਦਾ ਕੰਮ ਕਦ ਤੱਕ ਦਾ ਹੈ?
ਹੂੰ ਹੂੰ ਟਰੈਕਟਰ ਦਾ ਕੰਮ ਤਾਂ ਨਾ ਜੇ ਅੱਜ ਕਿਤੇ ਸਮਾਨ ਸਵੇਰ ਤੇ ਆ ਜਾਂਦਾ, ਮੈਂ ਅੱਧਾ ਪਿਛਲਾ ਬ੍ਰੇਕਾਂ ਦਾ ਬਹੁਤ ਲੰਬਾ ਕੰਮ ਹੁੰਦਾ ਨਾ, ਫਾਰਮ ਟਰੈਕ ਫੋਰਡ ਦਾ ਟਰੈਕਟਰ ਦਾ ਕੰਮ ਬਹੁਤ ਜ਼ਿਆਦਾ ਹੁੰਦਾ। ਹੁਣ ਇੱਕ ਪੰਪ ਖੋਲ੍ਹਿਆ ਬਾਏ, ਜੇ ਉਹ ਆ ਉਹ ਵੀ ਨਹੀਂ ਆਇਆ ਅੱਜ, ਉਹ ਵੀ ਦੁਪਹਿਰੇ ਤੇ ਮਿਲਣਾ ਤਾਂ ਉੱਧਰ। ਹੁਣ ਜਿਹੜਾ ਸਮਾਨ ਤਾਂ ਐਕਸਲ ਉਹ ਕੱਲ੍ਹ ਪੱਟ ਨਹੀਂ ਹੋਏ, ਅੱਜ ਕਰਾਲੀ ਭੇਜੇ ਵੇ ਪ੍ਰੈਸ ਪਰ ਪੱਟਣੇ ਨੂੰ। ਉਹ ਤੋਂ ਬਾਅਦ ਫਿਰ ਉਹਨਾਂ ਮੋਰਿੰਡੇ ਦੇ ਸਮਾਨ ਲੈ ਕੇ ਆਉਣਾ, ਹੁਣ ਤੱਕ ਤਾਂ ਆਇਆ ਨਹੀਂ ਅਜੇ। ਜੇ ਆਇਆ ਆਂਦਾ ਉਹ ਫੋਨ ਨਾ ਕਰ ਦਿੰਦਾ, ਅਜੇ ਤਾਂ ਸਮਾ ਸਪੇਅਰ ਪਾਰਟ ਨੂੰ ਨਹੀਂ ਫੋਨ ਆਇਆ।
ਅੱਛਾ, ਜੇ ਦੋ ਵਜੇ ਆ ਹੁਣ।
ਹਾਂ, ਜੇ ਆ ਵੀ ਗਿਆ ਸ਼ਾਮ ਨੂੰ, ਮੈਂ ਕੁਛ ਨਾ ਕੁਛ ਕਰਕੇ ਆਊਂਗਾ ਐਂ ਤਾਂ ਸੱਤ ਅੱਠ ਵਜੇ ਤੱਕ, ਉਹ ਤੋਂ ਬਾਅਦ ਕੱਲ੍ਹ ਨੂੰ ਜਾ ਕੇ ਕਰੂੰਗਾ ਸਵੇਰ ਤੇ।
ਨਾ, ਇੰਨਾ ਹਨੇਰਾ ਨਹੀਂ ਕਰਨਾ,
ਹੈਂ ਲੈ।
ਇੰਨਾ ਹਨੇਰਾ ਨਹੀਂ ਕਰਨਾ। ਸਾਢੇ ਸੱਤ ਵਜੇ ਤੱਕ ਦਾ ਟਾਈਮ ਹੈ ਰਿਹਾ, ਤੁਸੀਂ ਕਰ ਲਿਓ ਉਤਨੇ ਉਹਨੇ ਟਾਈਮ ਤੱਕ, ਉਹਦਾ ਵੱਧ ਟਾਈਮ ਨਹੀਂ ਕਰਨਾ।
ਹੂੰ ਹੂੰ ਚਲੋ।
ਫਿਰ ਸਵੇਰੇ ਆਪਣਾ ਛੁੱਟੀ ਹੋਵੇ ਤਾਂ ਅੱਠ ਵਜੇ ਲੰਘ ਜਿਓ।
ਹੂੰ ਬਸ ਠੀਕ ਹੈ, ਐਂ ਕਰ ਲੂੰਗੇ। ਬਾਕੀ ਹੋਰ ਗੱਲਬਾਤ ਵੀ ਸੁਣਾਓ। ਹੈਂ ਡਿੰਪਲ ਆਈ ਤੀ, ਤੂੰ ਉੱਥੇ ਰਹੀ ਆਪਣੀ ਸਿਸਟਰ ਕੋਲ, ਹੋਰ ਕਿੱਥੇ ਕਿੱਥੇ ਘੁੰਮੇ ਭਾਈ?
ਹੋਰ ਦੱਸਤਾ ਤੇ
ਕੋਈ ਦਿਲ ਦੀ ਤਮੰਨਾ ਕੋਈ ਰਹਿੰਦੀ ਵੀ ਹਾਂ ਕੋਈ ਚੀਜ਼ ਖਾਣੀ ਹੈ, ਕੋਈ ਚੀਜ਼ ਲਿਆਣੀ ਹੈ? ਹੈਂ
ਨਹੀਂ
ਦੇਖ ਲਓ,
ਉਹ ਤਾਂ ਅਸੀਂ ਸ਼ਾਮ ਨੂੰ ਦੱਸੂਗੇ, ਜੇ ਛੇ ਵਜੇ ਫਿਰ ਸ਼ਾਮ ਨੂੰ ਦੱਸੂਗੇ ਖਾਣੇ ਵਾਲਾ ਸਮਾਨ, ਛੇ ਵੱਜਣ ਦੋ।
ਠੀਕ ਨਹੀਂ ਬਾਈ, ਸੰਗਣਾ ਨਹੀਂ ਹੈ। ਹਾਂ, ਕੱਲ੍ਹ ਨੂੰ ਜਾਉਂਗੇ ਫਿਰ ਤਾਂ। ਲਓ ਜੀ ਹੁਣ, ਲਓ ਜੀ ਹੁਣ ਜੇ ਕੱਲ੍ਹ ਨੂੰ ਗਏ ਵੀ ਤਾਂ ਜਾਂਦੇ ਵੀ ਚਿੱਲ ਕਰਦੇ ਹੀ ਜਾਉਂਗੇ। ਮਨਜੀਤ ਕਹਿੰਦੀ ਵੀ ਮੈਂ ਗੋਲ ਗੱਪੇ ਖਾਣੇ ਕਹਿੰਦੀ।
ਨਾ, ਮੈਂ ਨਹੀਂ ਗੋਲਗੱਪੇ ਖਾਣੇ, ਮੈਂ ਤਾਂ ਉਹ ਹੈ ਬਸ ਮੈਨੂੰ ਨਾ ਇੱਕ ਇੱਕ ਬਸ ਇੱਕ ਕੰਮ ਚਾਹੀਦਾ ਮੈਨੂੰ ਵੀ ਦੋ ਵਜੇ ਮੈਨੂੰ ਉਰੇ ਤੇ ਕੱਢ ਦੇ ਦਿਓ।
ਸਾਡੇ ਮਾਈ ਦੇ ਸ਼ਟਰ।
ਹੈਂ
ਮਾਈ ਮਾਈ ਦਾ ਝਾਟਾ ਖਾਣਾ ਕਿਤੇ।
ਮਾਈ ਦਾ ਝਾਟਾ ਹੋ ਗਿਆ ਹੁੰਦਾ। ਅੱਛਾ ਅੱਛਾ, ਠੀਕ ਹੈ ਜੀ। ਉਹ ਦੇਸੀ ਭਾਸ਼ਾ 'ਚ ਨਾਂ ਰੱਖੇ ਵੇ ਐ, ਜਿਹੜਾ ਉਹ ਹੁੰਦੇ ਤੇ ਬਾਲ ਜੇ ਪਤੀਸਾ ਜਾ।
ਵਾਹ, ਗੁਲਾਬੀ ਗੁਲਾਬੀ ਜਿਹੇ ਹੁੰਦੇ ਆ ਪਤੀਸੇ ਜਿਹੇ।
ਹਾਂ ਸੱਚ ਹਾਂ, ਤੂੰ ਡਿੰਪਲ ਉੱਥੇ ਜਾਇਆ ਹੀ ਨੈਣਾ ਦੇਵੀ ਅਨੰਦਪੁਰ ਸਾਹਿਬ ਨੂੰ, ਉੱਥੇ ਅਨੰਦਪੁਰ ਸਾਹਿਬ ਨੂੰ ਨਹੀਂ ਹੋ ਕੇ ਗਏ ਮੱਥਾ ਟੇਕ ਕੇ?
ਹਾਂਜੀ ਹਾਂਜੀ ਉੱਧਰ।
ਫਿਰ ਇੱਕ ਗਾਹਾਂ ਗੁਰੂ ਦੀ ਲੋਹਰ ਆਂਦਾ ਗੁਰਦੁਆਰਾ ਸਾਹਿਬ।
ਉੱਥੇ ਨਹੀਂ, ਫਿਰ ਟ੍ਰੇਨ ਨੂੰ ਗਏ।
ਨਹੀਂ, ਅਸੀਂ ਗਏ
ਅੱਛਾ, ਟ੍ਰੇਨ ਰਾਹੀਂ ਗਏ, ਬਸ ਜਾਂਦੀ ਉਧਰ ਨੂੰ ਟ੍ਰੇਨ।
ਹਾਂਜੀ।
ਲੈ ਭਾਈ, ਮੈਨੂੰ ਤਾਂ ਪਤਾ ਹੀ ਨਹੀਂ ਤਾਂ ਹੈਂ, ਮਜ਼ਾਕ ਨਹੀਂ, ਮੈਂ ਗਿਆ ਹੀ ਨਹੀਂ ਹੈ ਨੈਣਾ ਦੇਵੀ। ਮੈਂ ਇੱਕ ਵਾਰ ਗਿਆ ਵਾ ਕਿਤੇ, ਉਹ ਜਦ ਮੈਂ ਅੱਠ ਨੌ ਸਾਲ ਦਾ ਖਣੀ ਭਾਈ ਬਾਰਾਂ ਸਾਲ ਦਾ ਤਾਂ
ਮੈਂ ਆਪ ਪਹਿਲੀ ਵਾਰ ਜਾ ਕੇ ਆਈ।
ਸਮਾਂ ਜਾਣਾ ਉਧਰ ਨੂੰ, ਟੂਰ ਤਾਂ ਕੱਢਣਾ, ਤਾਂ ਹੀ ਬੁੱਗੇ ਉਹਨਾਂ ਨੂੰ ਕਿਹਾ।
ਹੁਣ ਤਾਂ ਇਹ ਕਹਿੰਦੀ ਉੱਪਰ ਤੱਕ, ਖਾਸੀ ਉੱਪਰ ਤੱਕ ਗੱਡੀਆਂ ਜਾਂਦੀਆਂ ਏ।
ਹਾਂ, ਹੁਣ ਚੱਲੇ ਚੱਲੇ ਵੀ ਉੱਥੇ ਨਾ।
ਹਾਂ, ਅੱਗੇ ਤਾਂ ਰਸਤਾ ਵੀ ਕੱਚਾ ਜਾਈ ਤਾਂ ਹੀ ਜਾਂਦੇ ਤੇ ਸਟੈਪ ਜੇ ਬਣਾਏ ਵੇ ਤੇ ਜਿਕਣਾ ਉਰੇ ਤੇ ਬਣਾਤੀ ਸੀਮੈਂਟਡ, ਗਾਹਾਂ ਬਣਾਤੀ।
ਥੋੜਾ ਹੀ ਹੈ ਕਹਿੰਦੀ ਹੁਣ ਤੁਰਨੇ। ਕੱਲ ਆਈ ਪਈ ਵੀ ਦਿਖ ਰਹੀ ਨਿਆਣੇ ਦੇ ਉੱਥੇ ਮੰਦਰ ਦੀ ਵੀਡੀਓ, ਉੱਪਰ ਨੂੰ ਚੜਾਈ ਚੜ੍ਹਦੇ ਹੋਈ। ਇਹ ਕਹਿੰਦੀ ਹਾਂ ਇੱਥੇ ਜਦੋਂ ਸ਼ੁਰੂ ਹੁੰਦੀ। ਮੈਂ ਕਿਹਾ ਇੰਨੀ ਮੈਂ ਇੰਨੀ ਤਾਂ ਮੈਂ ਚੜ੍ਹ ਹੀ ਨਹੀਂ ਸਕਦੀ ਉੱਤੇ ਨੂੰ।
ਹੁਣ ਤਾਂ ਪਹਿਲਾਂ ਕੁਛ ਚੜ੍ਹਾਈ ਤੀ, ਜਿਕਣਾ ਹੁਣ ਹੇਮਕੁੰਟ ਸਾਹਿਬ ਨੂੰ ਵੀ ਜਾਂਦੇ ਆ ਸਿੱਧੀ ਚੜ੍ਹਾਈ ਤੀ, ਪਰ ਉਹ ਕਿਆ ਕਰਦੇ ਨਾ ਹੁਣ ਅੱਗੇ ਅੱਗੇ ਇੱਕ ਤਾਂ ਮੈਨੂੰ ਲੱਗਦੀ ਨੈਣਾ ਦੇਵੀ ਉੱਪਰ ਵੀ ਲਾਤੇ ਨਾ ਮੀਂਹ ਕਣੀ ਤੇ ਉੱਪਰ ਉਹ ਲੱਗ ਗਈ ਨਾ ਫਾਈਬਰ ਜੀ, ਉਹ ਵੀ ਲੱਗ ਗਈ, ਤੇ ਨਾਲੇ ਸਟੈਪ ਬਣਾਤੇ ਪੌੜੀਆਂ ਹੀ ਐ ਸਿੱਧੇ ਉਰੇ ਤੇ ਰਸਤਾ ਕਰਕੇ ਫਿਰ ਉੱਪਰ ਵਾਲੇ ਕਰਤੇ
ਹਾਂ, ਲਾਏ ਵੇ।
ਅਨੰਦਪੁਰ ਤੋਂ ਟੈਕਸੀ ਜਾਂਦੀ ਉੱਪਰ ਨੈਣਾ ਦੇਵੀ ਦਾ, ਇੱਕ ਸੌ ਵੀਹ ਰੁਪਏ ਸਵਾਰੀ ਹੁੰਦੀ ਹੈ।
ਐ। ਦੱਬ ਕੇ ਬੋਲੋ, ਸਾਨੂੰ ਵੀ ਦੱਸੋ ਨਾ, ਕਿਆ ਬੱਸ ਵੀ ਜਾਂਦੀ?
ਕਹਿੰਦੀ ਅਨੰਦਪੁਰ ਸਾਹਿਬ ਤੇ ਟੈਕਸੀ
ਨਹੀਂ, ਟੈਕਸੀ।
ਅੱਛਾ, ਟੈਕਸੀਆਂ ਮਿਲ ਜਾਂਦੀਆਂ,
ਇੱਕ ਸੌ ਵੀਹ ਰੁਪਏ ਇੱਕ ਜਣੇ ਦਾ।
ਫਿਰ ਫਾਇਦਾ ਏ, ਉਹ ਕਰ ਲਵੇ ਹੈ ਕਿ ਨਹੀਂ?
ਹਾਂ, ਇਹ ਤਾਂ ਰਾਤ ਰਹਿ ਕੇ ਆਏ ਤੇ ਕਮਰਾ ਲੈ ਲਿਆ ਤੇ ਇਹਨਾਂ ਨੇ।
ਅੱਛਾ ਬਾਈ, ਹੱਦ ਹੋ ਗਈ।
ਤੁਹਾਡੇ ਨਾਲ ਤਾਂ ਤੁਹਾਡੀ ਸਾਲੀ ਠੀਕ ਰਹੀ।
ਹਾਂ, ਉਹ ਵੀ ਦੂਜੀ ਵੀ ਉਹ ਲੈ ਗਈ, ਇਹਨੂੰ ਘੁਮਾ ਲਿਆ ਜੀ।
ਫਿਰ ਇਸ ਤਰ੍ਹਾਂ ਮੱਥਾ ਮੁੱਥਾ ਘੁੰਮ ਫਿਰ ਨਹੀਂ ਹੁੰਦਾ ਐਨ, ਮੱਥਾ ਮੁੱਥਾ ਟੇਕ ਨਹੀਂ ਹੁੰਦਾ।
ਉਹ ਤਾਂ ਕਈ ਹਾਂ ਫਿਰ ਛੇਤੀ ਵਿੱਚ
ਆਣਾ ਜਾਣਾ ਜੇ ਵਾਪਸ ਹੋਣਾ ਹੋਵੇ ਤੇ ਹਨੇਰਾ ਹੋ ਜਾਣਾ ਤਾਂ ਘਰ ਨੂੰ।
ਤੇ ਉੱਧਰ ਤੇ ਫਿਰ ਫੇਰ ਟ੍ਰੇਨ 'ਚ ਆਏ ਹੈਂ, ਟਿਕਟਾਂ ਫਿਰ ਮੌਕੇ ਪਰੇ ਲੈ ਹੋ ਜਾਂਦੀਆਂ ਹੈਂ।
ਹਾਂਜੀ, ਫੇਰ ਟ੍ਰੇਨ ਵਿੱਚ ਆਏ।
ਹੋਰ ਕਿਆ।
ਠੀਕ ਆ, ਠੀਕ, ਚਲੋ ਬਾਈ, ਚੱਲ ਇਹ ਤਾਂ
ਤੁਸੀਂ ਰਹਿਣਾ ਬਾਕੀ ਮੱਜਰੇ ਮੈਂ ਹੀ ਬੈਠੀ।
ਹਾਂ ਸੱਚ ਸੁਣ ਲੈ, ਅੱਜ ਤੇ ਪਹਿਲਾਂ ਆਪਣਾ ਉਹ ਕਿੰਦਾ ਗਿਆ ਤਾਂ ਕਿਤੇ ਨਾਨਕੇ ਗਿਆ, ਉਹਨਾਂ ਗੱਲ ਗਿਆ ਤਾਂ ਉਹ ਦੱਸ ਰਿਹਾ ਤਾਂ, ਕਹਿੰਦਾ ਵੀ ਉੱਪਰ ਹੈਂ।
ਮੈਂ ਤੇ ਮੈਂ ਵੀ ਜਾਇਆ ਮੈਂ ਵੀ ਜਾਇਆ
ਅੱਛਾ, ਤੂੰ ਕਦ ਕੁ ਗਈ ਤੀ? ਜਦ ਮੈਂ ਬਾਹਰ ਤਾ।
ਜਦ ਤੁਸੀਂ ਬਾਹਰ ਤੇ ਦੁਬਈ ਤੇ
ਹਾਂ, ਬਸ ਬਸ।
ਜਦ ਆਪਣੇ ਘਰ ਤੋਂ ਹੀ ਗਏ ਸੀ ਟਰਾਲੀ ਵਾਲੇ ਟਰੈਕਟਰ
ਅੱਛਾ,
ਜਦ ਗਏ ਤੇ ਅਨੰਦਪੁਰ ਸਾਹਿਬ ਵੀ ਮੱਥਾ ਟੇਕਿਆ।
ਲਓ ਜੀ ਭੈਣੋ, ਜੇ ਕੋਈ ਹੋਰ ਤੁਹਾਡੇ ਮਨ ਦਾ ਕੋਈ ਗੱਲਬਾਤ ਹੋਈ ਤਾਂ ਤੁਸੀਂ ਕਮੈਂਟ ਕਰ ਸਕਦੇ ਆ, ਅਗਲੇ ਬਲੌਗ ਵਿੱਚ ਤੁਹਾਨੂੰ ਰਿਪਲਾਈ ਆ ਜਾਊਗਾ। ਤੇ ਬਾਕੀ ਬਾਈ ਦੇਖ ਲਓ ਜੀ, ਹੁਣ ਮੈਂ ਅੱਜ ਇਹਨਾਂ ਨੂੰ ਪੂਰਾ ਮੌਕਾ ਦਿਆ,
ਹਾਂਜੀ, ਕਮੈਂਟ ਜ਼ਰੂਰ ਕਰ ਸਕਦੇ ਤੁਸੀਂ ਵੀ ਹਾਂਜੀ ਕਮਾਂ ਘੁੰਮਣ ਜਾਣਾ ਚਾਹੀਦਾ ਹੈ ਕਿ ਨਹੀਂ ਜਾਣਾ ਚਾਹੀਦਾ।
ਜਾਣਾ ਤਾਂ ਚਾਹੀਦਾ ਹੈ। ਇੱਕ ਇੱਕ ਹੋਰ ਵੀ ਹੋਇਆ ਵਾ ਮਨਜੀਤ, ਮੌਸਮ ਨਹੀਂ ਸਹੀ ਹੈ, ਗਰਮੀ ਕਿੰਨੀ ਹੈ, ਹੈ ਕਿ ਨਹੀਂ, ਹੁੰਬਸ ਜੀ ਹੈ, ਇਹਦੇ 'ਚ ਅੱਜ ਕੱਲ੍ਹ ਬਿਮਾਰੀਆਂ ਵੀ ਜ਼ਿਆਦਾ।
ਫੇ ਹੁਣ ਕਿਆ ਕਰੇ, ਇਹਨੇ ਤਾਂ ਇਹੀ ਰਹਿਣਾ, ਇਹਨੂੰ ਕਿੱਥੇ ਬਦਲੀਏ ਅਸੀਂ? ਸਾਡੇ ਹੱਥ ਮਾ ਹੁੰਦਾ ਅਸੀਂ ਹੁਣ ਪਵਾ ਦੇਣਾ ਤਾਂ ਮੀਂਹ ਪੈਂਦੇ ਤੇ।
ਮੈਨੂੰ ਐਂ ਲੱਗਦਾ ਜਿੱਕਣਾ ਅੱਜ ਤੀਜਾ ਦਿਨ ਹੋ ਗਿਆ ਇਹੀ ਧੁੱਪ ਗਰਮੀ ਨੂੰ, ਵੀ ਕਿਤੇ ਦੋ ਕੁ ਦਿਨ ਕਰੂਗਾ ਠੰਡਾ ਜਿਹਾ ਫਿਰ, ਹਨਾ, ਜਿਹੜੀ ਅੱਗ ਪਾ ਰਿਹਾ ਪਰਮਾਤਮਾ।
ਜਿੱਦਣ ਪਹਾੜ 'ਚ ਮੀਂਹ ਪੈਣਾ ਉਦਣ ਹੀ ਪੈਣਾ ਉਰੇ ਵੀ, ਉੱਥੇ ਵੀ ਇਹੀ ਚੱਲ ਰਿਹਾ ਹੁਣ।
ਹਾਂ, ਅੱਛਾ,
ਹਮ। ਪਰ ਉਧਰ ਆਏ ਆ ਵੀ ਬੇਸ਼ੱਕ ਦੀ ਦੁਪਹਿਰੇ ਦੁਪਹਿਰੇ ਗਰਮੀ ਹੋ ਜਾਵੇ, ਸ਼ਾਮ ਨੂੰ ਠੀਕ ਹੋ ਜਾਂਦਾ ਏ।
ਇੱਕ ਹੋਰ ਸੁਣ ਲਓ ਜੀ, ਕਹਿੰਦੇ ਡਿੰਪਲ ਉੱਥੇ ਫੋਨ ਭੁੱਲਿਆ ਇੱਕ ਸਿਮ ਸਿਮ ਕਿਸ ਤਰ੍ਹਾਂ ਕੱਢਤੇ ਆ?
ਆਓ ਇਹਦੇ ਦੂਏ ਮੈਂ ਪਾਇਆ ਪਤਾ ਨੇ।
ਅੱਛਾ, ਦੂਏ 'ਚ ਪਾਇਆ ਪਤਾ। ਚਲੋ ਫਿਰ ਤਾਂ ਹੁਣ ਮੈਂ ਕਹਿੰਦਾ ਉਹ ਗਾਹਾਂ ਹੀ ਲੱਖੜੀਆਂ ਵਾਲੇ ਦਿਨੇ ਮਿਲੂਗਾ ਜੇ ਆਊਗੀ ਕੁੜੀ, ਹਨਾ।
ਹਾਂ, ਉਹਨੇ ਵੀ ਆਪਣੇ ਗਲੇ ਜਾਣਾ।
ਅੱਛਾ, ਚਲੋ ਦੇਖਦੇ ਬਣਾਉਂਗੇ ਜੀ ਮਨ।
ਤਾਂ ਕਹਿੰਦੇ ਰਹੇ, ਕਹਿੰਦੇ ਇਕੱਠੇ ਹੀ ਆ ਇੱਥੇ, ਇਕੱਠੇ ਹੀ ਚੱਲਦੇ ਆ।
ਹਾਂ, ਇੱਧਰ ਬਾਈ ਡਿੰਪਲ ਦਾ ਵੀ ਸੋਹਣਾ ਲੋਟ ਲੱਗਿਆ ਵਾ ਹਨਾ। ਪਰ ਇੱਕ ਗੱਲ ਹੈ, ਉਦਣ ਚਾਚੀ ਨੇ ਕਿਹਾ ਕਿਹਾ ਤਾਂ ਜਿੱਦਣ ਆਈ ਹੈ ਦੋ ਚਾਰ ਦਿਨ ਕਿਹਾ ਤਾਂ ਉਹਨੇ ਹਨਾ।
ਪਰ ਮੈਂ ਹੁਣ ਰਹਿ ਲਈ ਇੰਨਾ ਟਾਈਮ, ਨਹੀਂ ਤਾਂ ਕਿੱਥੇ ਰਹਿਣ ਦਿੰਦੇ।
ਹਾਂ, ਚੱਲ ਐਂ ਵੀ ਉੱਧਰ ਤੇ ਬਾਈ ਨਿਕਲ ਨਹੀਂ ਹੁੰਦਾ, ਹੁਣ ਨਿਕਲੇ ਵੇ ਆਏ ਵੇ ਆ, ਚੱਲ ਘੁੰਮ ਫਿਰ ਲਵੈ। ਇੱਧਰ ਸਾਰੀਆਂ ਰਿਸ਼ਤੇਦਾਰੀਆਂ 'ਚ ਜਾ ਜਾਂਦਾ। ਨਾਨੀ ਕੋਲ ਵੀ ਜਾ ਆਈ ਤੀ ਤੂੰ ਆਪਣਾ ਪਹਿਲਾਂ?
ਹਾਂਜੀ, ਇੱਕ ਦਿਨ ਗਏ ਤੇ ਖੜੇ ਖੜੇ ਹੀ।
ਅੱਛਾ, ਜਦ ਤਾਂ ਨਾਨੀ ਠੀਕ ਤੀ ਤੇਰੀ ਹੈ ਨਾ?
ਖੜੇ ਖੜੇ ਹੀ ਗਈ ਸੀ।
ਹਾਂਜੀ,
ਹਾਂ, ਜਦ ਠੀਕ।
ਅੱਛਾ, ਬੈਠੇ ਨਹੀਂ ਉੱਥੇ। ਮੈਂ ਤਾਂ ਬੈਠੇ ਹੋਊਗੇ ਚਾਹ ਪਾ ਆਹੋ, ਜਿਹਨੂੰ ਜਾਣਾ ਆਣਾ ਕਹਿ ਦਿੰਦੇ ਵੀ ਗਏ ਮੁੜਿਆ ਏ ਦਿਨ ਦੇ
ਬਸ ਆਣਾ ਜਾਣਾ ਹੀ ਹੋਇਆ। ਹਾਂਜੀ।
ਆਹੋ, ਪਤਾ ਮੈਨੂੰ, ਮੈਂ ਵੀ ਮਜ਼ਾਕ ਕਰਦੀ।
ਦਿਨ। ਹੂੰ,
ਕਹਿੰਦੇ ਖੜੇ ਖੜੇ ਹੀ ਗਏ ਤੇ ਉਹ ਤਾਂ।
ਵਾਹ। ਆਹੋ, ਕਈ ਵਾਰ ਬੱਸਾਂ 'ਚ ਭਾਈ ਖੜ੍ਹ ਕੇ ਵੀ ਜਾਣਾ ਪੈ ਜਾਂਦਾ, ਟ੍ਰੇਨਾਂ 'ਚ ਵੀ, ਮੋਟਰਸਾਈਕਲ ਮੰਨ ਲੈ ਭਾਈ।
ਨਾ, ਮੋਟਰਸਾਈਕਲ ਪਰ।
ਚੱਲ ਉਹ ਤਾਂ ਗੱਲ ਗੱਲ ਕਰਨੇ ਦਾ ਸਾਡੇ ਕਹਿਣਾ ਉਹਦੇ ਭਾਸ਼ਾ ਹੈ ਆਪਣੀ, ਕਹਿ ਦਿੰਦੇ ਜਿੱਕਣਾ ਸਾਡੇ ਅੱਗੇ ਸਾਡੇ ਬਜ਼ੁਰਗ ਵੀ ਕਹਦੇ ਕਰਦੇ ਤੇ ਕਹਿੰਦੇ ਤੂੰ ਖੜਿਆ ਖੜਿਆ ਗੇੜਾ ਮਾਰਿਆ ਜਾਇਆ, ਐ ਹੁੰਦਾ ਤਾਂ।
ਹਾਂ,
ਹੋਰ ਸੁਣਾਓ ਗੱਲਬਾਤ ਕੋਈ? ਅੱਜ ਆਇਆ ਤਾਂ ਚਾਚੀ ਦਾ ਫੋਨ,
ਹਾਂਜੀ,
ਚਾਚੀ ਦਾ ਆਇਆ ਤਾਂ ਦੁਪਹਿਰੇ, ਸਵੇਰੇ ਆਇਆ, ਸਵੇਰੇ ਨੌ ਕੁ ਵਜੇ।
ਸਵੇਰੇ ਆਏ।
ਕਿਉਂਕਿ ਹੁਣ ਜਿਹੜੀਆਂ ਬਾਈ ਡਿੰਪਲ ਦੀਆਂ ਡਿਊਟੀਆਂ ਤੀਆਂ ਉੱਧਰ ਗਿਆਂ ਨੂੰ ਬਲਦਾਂ ਨੂੰ ਪਸ਼ੂਆਂ ਨੂੰ ਸਾਂਭਣਾ।
ਉਹ ਤਾਂ ਆਪ ਕਹਿੰਦੇ ਐ, ਸਾਨੂੰ ਤਾਂ ਔਖਾ।
ਉਹ ਕਾਕੂ ਦੇ ਸਿਰ ਪਾ ਕੇ ਆਏ ਡਿਊਟੀ।
ਹਾਂ, ਕਾਕੂ ਆਇਆ ਵਾ, ਗਿਆ ਵਾ ਨਾ ਜੀ ਉੱਥੇ, ਛੋਟਾ ਭਰਾ ਆ, ਤਾਂ ਉਹ ਇਸ ਤਰ੍ਹਾਂ ਨਾ ਵੀ ਅੱਜ ਕੱਲ੍ਹ ਨਾ ਇੱਧਰ ਬਰਸਾਤਾਂ ਕਰਕੇ ਫਿਰ ਉਹ ਚਲਾਉਂਦਾ ਇਹ ਪੋਕਲੈਨ ਹੈ ਨਾ, ਜੇ ਸੀ ਬੀ ਮਸ਼ੀਨਾਂ ਵੀ ਉਹ ਬੰਦ ਹੈ ਹੁਣ, ਤਾਂ ਕਰਕੇ ਚੱਲ ਉਹਨੇ ਵੀ ਸੋਚਿਆ ਵੀ ਘਰਾਂ ਟਾਈਮ ਲਾਇਆ ਨਾ ਮੈਂ ਇੰਨਾ।
ਹਾਂ, ਉਹ ਵਧੀਆ ਘਰਾਂ ਵੀ ਆਉਣਾ ਚਾਹੀਦਾ। ਹੁਣ ਤਾਂ ਜਦ ਜਿੱਦਣ ਨਿਕਲ ਗਿਆ ਉਹ ਪੰਪਾ, ਫੇਰ ਨਾ ਛੇ ਸੱਤ ਮਹੀਨੇ ਘਰੇ ਵੜ ਗਿਆ।
ਹੂੰ ਹੂੰ ਫੇਰ ਨਾ ਉਹ ਅੱਠ ਦਸ ਮਹੀਨੇ ਜਾ ਹੋ ਗਿਆ ਜੀ ਉਹ 'ਤੇ।
ਫੇਰ ਨਹੀਂ, ਫੇਰ ਤਾਂ ਉਹ ਜਾਂਦਾ ਹੀ ਬਹੁਤ ਲੇਟ ਹੈ, ਇੰਨੇ ਇੰਨੇ ਮਹੀਨੇ ਕੱਢ ਦਿੰਦਾ ਬਾਹਰੇ।
ਹੂੰ, ਬਸ ਬਸ।
ਹਮ, ਬਾਕੀ ਦੇਖੋ ਫਿਰ ਕਿਆ ਸਲਾਹ ਬਣਦੀ ਤੇ ਬਸ ਨਾ।
ਹਾਂ, ਬਾਕੀ ਜਬ ਲੱਗੂਗਾ ਜੀ ਪਤਾ ਅਗਲੇ ਬਲੌਗ ਵਿੱਚ। ਵੈਸੇ ਮੈਨੂੰ ਐਂ ਲੱਗ ਰਿਹਾ ਵੀ ਪਹਿਲਾਂ ਤਾਂ ਬੋਟ ਇੱਕ ਹੁੰਦੀ ਸੀ, ਹੁਣ ਦੋ ਹੋ ਗਈਆਂ ਬੋਟਾਂ, ਤਿੰਨ ਹੋ ਗਈਆਂ। ਆਹ ਦੇਖ ਕਿੱਥੇ ਲਟਕ ਰਹੀ ਆ, ਦੇਖੋ ਕਿੱਥੇ ਲਟਕਿਆ ਵਾ, ਦੇਖੋ ਬੈੱਡ ਛੱਡ ਕੇ ਮੰਜਾ ਛੱਡ ਕੇ ਦੇਖੋ ਕਿਸ ਤਰ੍ਹਾਂ ਲਟਕਿਆ ਵਾ ਤਾਂ ਉਰੇ, ਜੇ ਗਿਰ ਜਾਂਦਾ ਓਏ। ਦੇਖ ਲਓ, ਤੁਹਾਨੂੰ ਇੱਕ ਆਈਟਮ ਦਿਖਾਤੀ, ਆਈਟਮ
ਜੱਸ ਕਾ
ਕਮਾਲ ਹੋ ਗਈ। ਉੱਥੇ ਸਿਰ ਫਸਾਇਆ ਬਈ ਕੁੰਜੇ ਮੈਂ, ਇੱਧਰ ਲੱਤਾਂ ਥੱਲੇ ਲਟਕ ਰਿਹਾ, ਨਾਲੇ ਐਨ ਫੋਨ ਦੇਖ ਰਿਹਾ।
ਹੋਰ ਸਾਈਕਲ ਨਹੀਂ ਦੇਖਦੇ, ਮੈਂ ਵੀ ਨਾਲ ਦੇ।
ਦੇਖ ਲਓ ਜੀ ਨਿਆਣਿਆਂ ਦੇ ਕੰਮ ਹੈ। ਦੇਖ ਲੈ ਕਿਸ ਤਰ੍ਹਾਂ ਹੈ, ਊਂ ਕਹਦੇ ਇਹਨੂੰ ਮਾੜਾ ਕਿ ਲੱਤਾਂ ਲਟਕਾ ਕੇ ਬਹਿ ਜਾ, ਉਹ ਵੀ ਨਹੀਂ ਬੈਠ ਸਕਦਾ।
ਹੋਰ ਨਾ, ਇਹ ਮੈਂ ਕਿਹਾ ਪਾ ਇੱਥੇ ਲੱਤਾਂ ਇਹਦਾ।
ਕਿਹੜੇ ਹਿਸਾਬ ਗਿਆ ਲੜਕਿਆ ਉਹਦਾ ਦੇਖ ਲਓ ਜੀ। ਨਾ ਤਾਂ ਐ ਤਾਂ ਵੀ ਨੁਆਰਮਾਂ ਦੀਆਂ ਲੱਤਾਂ ਫਸਾਈ ਪਿਆ, ਨਾ ਉੱਧਰ ਸਿਰ ਫਸਿਆ ਉਹਦਾ ਕਿਤੇ, ਕਿਸ ਤਰ੍ਹਾਂ ਲੜਕਿਆ ਉਹਦਾ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ।
ਆਏ।
ਹਾਂ, ਪਿੱਛਾ ਕੰਧ ਵੀ ਹੈਗੀ ਹੈ ਨਾ, ਐ ਨਾ ਆੜ ਊੜ ਲਾ ਲਈ।
ਹਾਂ, ਇਸ ਲੱਗ ਗਿਆ।
ਤੇ ਚਲੋ ਠੀਕ।
ਇਹ ਸੱਚੀ ਗੱਲ, ਮਾੜਾ ਜਿਹਾ ਵੀ ਮੈਂ ਹੱਸ ਸਕਦੀ ਜ਼ਿਆਦਾ ਵੀ, ਜੇ ਮੈਂ ਜ਼ਿਆਦਾ ਹੱਸ ਲਵਾਂ ਮੇਰੇ ਤਾਂ ਬੱਖੀਆਂ ਦੁਖਣ ਲੱਗ ਜਾਂਦੀਆਂ।
ਹੂੰ
ਔਰ ਜਿਸ ਤਰ੍ਹਾਂ ਹੁਣ ਬੈਠੇ ਆਇਆ
ਉਹ ਇੱਕ ਹੋਰ ਵੀ ਦੇਖ ਲਿਓ ਮੇਰੀ ਉਹ ਭੈਣੋ, ਜਿੱਦਾਂ ਅਸੀਂ ਆਮ ਘਰਾਂ ਬਲੌਗ ਬਣਾਉਂਦੇ ਆ, ਮੈਂ ਹੁੰਨਾ ਮਨਜੀਤ ਹੁੰਦੀ, ਜਦ ਨਹੀਂ ਇੰਨਾ ਗੱਲਾਂ ਹੁੰਦੀਆਂ। ਜੇ ਐਕਣਾ ਆਪਣਾ ਰਿਸ਼ਤੇਦਾਰ ਆਇਆ ਵਾ ਹੁੰਦਾ ਉਦਣ ਬੁੱਗੇ ਉਹਨੇ ਆਏ ਵੇ ਤੇ ਚੱਲ ਐਂ ਖੁਸ਼ੀ ਗੱਲਾਂ ਕਰ ਹੋ ਜਾਂਦੀਆਂ ਦਿਲ ਦੀਆਂ ਇੱਕ ਦੂਏ ਗੱਲ। ਚਲੋ ਠੀਕ ਹੈ ਜੀ ਫਿਰ,
ਤੇ ਕੱਲੇ ਚ ਐ ਹੋ ਜਾਂਦਾ ਵੀ ਹੁਣ ਕਿਆ ਗੱਲ ਕਰਾਂ ਮੈਂ ਕਿਹਾ ਆ ਜਾ ਹੁਣ ਕਿਉਂ ਖੜਾ ਛਡਾ ਦੇ।
ਚਲੋ ਠੀਕ ਹੈ ਜੀ। ਹੈਂ ਨਾ ਨਾ ਖਹਿੜਾ ਨਹੀਂ, ਬਲੌਗ ਵੀ ਵੱਡਾ ਤੇ ਮੈਂ ਵੀ ਦੇਖਾਂ ਫਿਰ ਚੱਲਾਂ।
ਭਾਜੀ ਕਿਤੇ ਡਿਮਾਂਡ ਨਾ ਪਾ ਲਵੇ ਕੋਈ ਹੋਰ।
ਆ ਵੀ ਹੋ ਸਕਦਾ
ਇਹ ਤਾਂ ਮੈਂ ਕਹਿੰਦੇ ਕਿ ਅੱਜ ਮਹਿੰਦੀ ਰਹਿੰਦੀ ਲਵਾਣੇ
ਨਿਕਲਣਾ ਹੀ
ਨਾ।
ਕਿ ਅਸੀਂ ਉਹ ਲਵਾ ਕੇ ਆਣੀ ਹੈ।
ਚੰਗਾ ਹੋਵੇ। ਭਾਜੀ ਕਹਿੰਦੇ ਨਿਕਲਣਾ ਹੀ ਚੰਗਾ ਹੋਵੇ।
ਹਾਂ ਜੀ, ਕੱਲ ਕੱਲ ਇੱਕ ਹੋਰ ਗੱਲ ਹੋ ਗਈ ਤੀ। ਕੱਲ ਜਾਂ ਡਿੰਪਲ ਆਈ ਹੈ, ਮਨਜੀਤ ਨੇ ਤਾਂ ਜਦੀ ਦੇਖ ਲਿਆ, ਕਹਿੰਦੀ ਲੈ ਡਿੰਪਲ ਨੇ ਮਹਿੰਦੀ ਲਵਾ ਵੀ ਲਈ, ਅਸੀਂ ਲਵਾਈ ਵੀ ਨੇ, ਸੌਣ ਵੀ ਨਿਕਲ ਚੱਲੇ।
ਹੋਰ ਕਿਆ।
ਨਾ ਕੱਲ ਲਵਾ ਲਓ ਲਵਾ ਲਓ, ਹੁਣ ਦੋ ਚਾਰ ਦਿਨ ਘੁੰਮਣ ਆਈ ਐ। ਜੇ ਡਿੰਪਲ ਉਰੇ ਆਏ ਘੁੰਮੂ ਫਿਰੂੰਗੇ ਐ ਤਾਂ ਇਹ ਜੀ ਗੱਲ ਨਹੀਂ। ਦਿਨ ਦਿਨ ਕੰਮ ਕਰ ਲੈ ਕਰਨਾ, ਮੈਂ ਦੁਪਹਿਰੇ ਤੇ ਆ ਜੇ ਕਰਨਾ ਦੋ ਤਿੰਨ ਵਜੇ ਤੇ।
ਉਹ ਬਈ ਤਿੰਨ ਤਿੰਨ ਵਜੇ ਤੇਰੀ ਕਿਹੜੀ ਆਉਣ ਦਾ ਫਾਇਦਾ। ਹਾਂ
ਮਨਜੀਤ ਸਮਝ ਗਈ ਵੀ ਵੀ ਇਹ ਚਾਲ ਖੇਲਦਾ, ਇਹ ਸਾਨੂੰ ਲੈ ਕੇ ਹੀ ਪੰਜ ਵਜੇ ਤੁਰਦਾ, ਹਨੇਰਾ ਹੋਈ ਜਦੀ ਕਹਿ ਦਿੰਦਾ ਚਲੋ ਚਲੋ ਕਰਾਲੀ ਮਨੂੰ ਮੈਂ ਬਾੜ ਲੈਂਦਾ, ਪਿੱਛਾ ਪਿੱਛਾ ਹੋ ਲੈਂਦਾ, ਚਲੋ ਛੇਤੀ ਲੋ ਛੇਤੀ ਲੋ।
ਹਾਂ,
ਤੇ ਚਲੋ ਠੀਕ
ਨਹੀਂ ਤੁਸੀਂ ਆਪ ਦੱਸਿਓ ਵੀ ਤਿੰਨ ਵਜੇ ਤੇ ਕਿਹੜਾ ਟਾਈਮ ਹੁੰਦਾ ਹੈ?
ਨਾ ਨਾ ਠੀਕ ਹੈ, ਹੁਣ ਆਪੇ ਤਾਂ ਕੱਲ੍ਹ ਨੂੰ ਵੀ ਆਪੇ ਕਹਿਣਗੇ ਨਹੀਂ ਦੋ ਕੁ ਵਜੇ ਤੇ ਚੱਲੂਗੇ।
ਹਾਂ, ਦੋ ਵਜੇ ਤੇ ਬਹੁਤ ਫਰਕ ਹੋ ਜਾਂਦਾ ਏ।
ਹਾਂ ਤੇ ਚਲੋ ਠੀਕ ਹੈ ਜੀ, ਫਿਰ ਆਪਣਾ ਬਲੌਗ ਇੱਥੇ ਤੱਕ ਤਾਂ ਜੀ, ਮਿਲਦੇ ਹਾਂ ਜੀ ਫਿਰ ਅਗਲੇ ਬਲੌਗ ਵਿੱਚ, ਜਦ ਤੱਕ ਸਾਨੂੰ ਦੋ ਆਗਿਆ ਜੀ।